ਲੈ ਬਾਈ, ਮੈਨੂੰ ਉੱਚੀ ਆਵਾਜ਼ 'ਚ ਨਾ ਬੁਲਾਈ ਤੇ ਦਾਜ ਦੀ ਤੈਨੂੰ ਹੋਊਗਾ, ਮੈਨੂੰ ਕੋਈ ਤੇਰੇ ਦਾਜ ਦਾ ਲਾਲਚ ਨਹੀਂ। ਮੱਤ ਤਾਂ ਮੇਰੀ ਮਾਈ ਗਈ ਜਿਹੜੇ ਮੈਂ ਦਾਜ ਮੰਗ ਲਿਆ। ਦਾਜ ਤਾਂ ਤੈਂ ਵਰਤਣਾ, ਮੈਂ ਨਹੀਂ ਵਰਤਣਾ। ਆਪਦਾ ਤੈਨੂੰ ਮੈਂ ਹੁਣ ਸਮਝਾਤਾ ਬੰਦਿਆਂ ਵਾਂਗੂ। ਆਪਦਾ ਜਿੰਨੇ ਦਿਨ ਤੇਰੀ ਭੂਆ ਹੈ, ਉਹਨੂੰ ਕੰਨ 'ਚ ਸਹੀ ਨਾ ਹੋਣ ਦਿਓ ਵੀ ਹਾਂ ਮੈਂ ਕੰਮ ਨਹੀਂ ਕਰਦੀ ਉਹਨੇ ਦਿਨ।
ਲੈ, ਕਿਹੜਾ ਬਣਾ ਕੇ ਹੁਣ ਚਾਹ ਇਹਨਾਂ ਨੂੰ? ਦੱਸ, ਚਾਹ ਬਣਾਉਣ ਨੂੰ ਮੈਂ ਇੱਥੇ ਨੌਕਰਾਣੀ ਹੈਗੀ? ਆਪੇ ਬਣਾਊਗੀ ਵੀਰਪਾਲ ਚਾਹ, ਮੈਨੂੰ ਲੱਗਦਾ ਆਉਂਦੀ ਹੋਣੀ, ਆਉਂਦੀ ਹੈ। ਨੀ ਕਿੱਥੇ ਰਹਿ ਗਈ ਸੀ ਤੂੰ?
ਉਹ ਮੈਂ ਤਾਂ ਕਿੱਥੇ ਰਹਿ ਗਈ, ਹਜੇ ਚਾਹ ਬਣਾਈ ਨਹੀਂ ਹੈਗੀ।
ਪਹਿਲਾਂ ਮੈਨੂੰ ਐਂ ਦੱਸ, ਤੈਨੂੰ ਚਾਹ ਬਣਾਉਣੀ ਲੱਗਦੀ ਹੈਗੀ? ਅੱਗੇ ਇਸ ਘਰ ਦੇ ਵਿੱਚ ਕੰਮ ਮੈਂ ਕਰਦੀ, ਤੂੰ ਅੱਜ ਉਹਨਾਂ ਨੂੰ ਚਾਹ ਬਣਾ ਕੇ ਦੇਵਾਂ ਮੈਂ।
ਲੈ, ਉਹ ਤਾਂ ਮੈਂ ਕੁਦਰਤੀ ਉਧਰ ਸੀਗੀ, ਡੰਗਰ ਪਸ਼ੂਆਂ ਦੇ ਕੰਮ ਕਰੀ ਜਾਂਦੀ ਸੀਗੀ। ਤੇ ਨਾ ਮੇਰੀ ਗੱਲ ਸੁਣ, ਅੱਛਾ ਕੱਲ ਨੂੰ ਜੇ ਕੋਈ ਭੈਣ ਭਾਈ ਆ ਜਾਊਗਾ, ਮੈਂ ਘਰੇ ਨਾ ਹੋਊਗੀ, ਫਿਰ ਕਿਸੇ ਨੂੰ ਚਾਹ ਪਾਣੀ ਨਹੀਂ ਪਿਆਏਗੀ?
ਬਈ ਆਪਣੇ ਤੋਂ ਨੀ ਬਣਦੀ ਹੈਗੀ ਚਾਹ ਪਾਣੀ, ਠੀਕ ਆ? ਨਾਲੇ ਬਾਹਲਾ ਰੌਲਾ ਜਿਹਾ ਨਾ ਪਾ, ਭੂਆ ਦਾ ਤੈਨੂੰ ਪਤਾ ਹੀ ਹੈ। ਤੇ ਤੂੰ ਫਟਾਫਟ ਚਾਹ ਬਣਾ, ਉਹਨਾਂ ਨੂੰ ਮੈਂ ਲੈ ਜੂੰਗੀ ਪਾ ਕੇ।
ਕਿਉਂ? ਫਟਾਫਟ ਫਿਰ ਚਾਹ ਬਣਾ, ਜੇ ਮੈਂ ਚਾਹ ਬਣਾ ਸਕਦੀ ਨਾ, ਲੈ ਫੜਾ ਕੇ ਵੀ ਆ ਸਕਦੀ ਹੈ, ਲੋੜ ਨਹੀਂ ਮੈਨੂੰ, ਜਾਂ ਚੁੱਪ ਕਰਕੇ ਵਗ ਜਾ। ਮੰਮੀ ਨੇ ਮੈਂ ਕਿਹਾ ਸੀ, ਮੈਂ ਕਿਹਾ ਕੋਈ ਗੱਲ ਨਹੀਂ ਤੇ ਮੈਂ ਬਣਾ ਕੇ ਦੇ ਦਿੰਦੀ ਹਾਂ ਚਾਹ।
ਉਹ ਤਾਂ ਸਾਨੂੰ ਪਤਾ ਹੀ ਹੈ, ਤੂੰ ਆਪਦਾ ਨੰਬਰ ਬਣਾਉਣੀ ਹੈ, ਕਰ ਦੇ।
ਹਾਂ, ਮੇਰੀ ਗੱਲ ਸੁਣ ਲੈ, ਠੀਕ ਆ? ਮੈਂ ਕੋਈ ਨੰਬਰ ਨੰਬਰ ਨਹੀਂ ਬਣਾਉਂਦੀ, ਨਾ ਤਾਂ ਮੈਂ ਭੂਆ ਨੂੰ ਕੋਈ ਗੱਲਬਾਤ ਦੱਸੀ ਆ, ਨਾ ਮੈਂ ਦੱਸਾਂ, ਠੀਕ ਆ ਨਾ? ਇਸ ਘਰ ਦਾ ਪਰਦਾ ਪਰਦਾ ਹੀ ਰਹਿਣ ਦੇ, ਮੈਂ ਨਹੀਂ ਚਾਹੁੰਦੀ।
ਇਹ ਗੱਲ ਮੈਂ ਨਾ ਤੈਨੂੰ ਪਹਿਲਾਂ ਕਹਿਣੀ ਸੀਗੀ, ਤੂੰ ਕਹਿੰਦੀ ਜੇ ਭੂਆ ਮੂਹਰੇ ਜ਼ਬਾਨ ਖੋਲੀ ਆ ਨਾ ਫਿਰ ਹਿਸਾਬ ਲਾ ਲਈ।
ਆ ਮੈਂ ਤਾਂ ਕੀ ਜ਼ਬਾਨ ਖੋਲਣੀ ਆ, ਭੂਆ ਨੂੰ ਵੈਸੇ ਹੀ ਪਤਾ ਲੱਗ ਜਾਣਾ ਤੇਰੇ ਰੰਗ ਢੰਗ ਦੇਖ ਕੇ, ਠੀਕ ਆ? ਭੂਆ ਇੱਕ ਦਿਨ ਨਹੀਂ, ਦਸ ਦਿਨ ਰਹੂਗੀ ਭੂਆ ਇੱਥੇ।
ਫਿਰ ਇਹੀ ਜਾਵੇ, ਕੱਢਤੀ ਹੋਣੀ ਭੂਆ ਨੇ ਨੂੰ ਧੱਕਾ ਮਾਰ ਕੇ ਕੱਢਤੀ ਹੋਣੀ ਇਹ।
ਨਾ ਮੇਰੀ ਗੱਲ ਸੁਣ, ਤੈਨੂੰ ਬੋਲਣ ਦੀ ਜਮਾ ਵੀ ਅਕਲ ਨਹੀਂ ਹੈਗੀ, ਕਿਵੇਂ ਬੋਲਦੀ ਆ? ਭੂਆ ਵੀ ਉਸ ਘਰ ਦੀ ਕੁੜੀ ਆ, ਠੀਕ ਆ ਨਾ? ਉਹ ਚਾਹੇ ਦਸ ਦਿਨ ਰਵੇ ਚਾਹੇ ਰਹੇ ਮਹੀਨਾ, ਉਹਦੀਆਂ ਨੂੰਹਾਂ ਨਾ ਉਹਨੂੰ ਹੱਥੀਂ ਸਾਵਾਂ ਕਰਦੀਆਂ ਨੇ।
ਉਹ ਇਸ ਘਰ ਦੀ ਧੀ ਸੀ ਤੇ ਅੱਜ ਇਸ ਘਰ ਦੀ ਨੂੰਹ ਮੈਂ ਆ, ਇਸ ਘਰ ਤੇ ਹੱਕ ਮੇਰਾ, ਨਾ ਕਿ ਉਹਦਾ ਨਹੀਂ ਹੈਗਾ।
ਅੱਛਾ ਅੱਛਾ ਜੀ, ਨਾ ਕੱਲ ਨੂੰ ਤੇਰੀਆਂ ਪਰ ਤੇਰੇ ਭਰਾ ਭਰਜਾਈਆਂ ਵਿਆਹੀਆਂ ਜਾਣ ਤੇ ਤੈਨੂੰ ਤੇ ਉੱਥੋਂ ਤੇਰੀਆਂ ਭਰਜਾਈਆਂ ਆਏ ਬੋਲਣ, ਫਿਰ ਤੈਨੂੰ ਕਿੰਨਾ ਕੁ ਦੁੱਖ ਲੱਗੂਗਾ?
ਹਾਂ। ਬੋਲ ਕੇ ਤਾਂ ਦਿਖਾਉਣ ਮੇਰੇ ਮੂਹਰੇ, ਮੈਂ ਤਾਂ ਜੀਭ ਖਿੱਚ ਲੂੰਗੀ ਉਹਨਾਂ ਦੀ ਜੇ ਮੇਰੇ ਮੂਹਰੇ ਬੋਲਣਗੇ।
ਹਾਂ, ਤੂੰ ਤਾਂ ਸਾਰਿਆਂ ਦੇ ਜੀ ਖਿੱਚਣ ਜੋਗਰੀ ਹੋਈ ਆ, ਤੈਨੂੰ ਹੋਰ ਕੰਮ ਆਉਂਦਾ ਵੀ ਕੀ ਆ? ਤੈਨੂੰ ਤਾਂ ਲੜਾਈ ਆਉਂਦੀ ਆ। ਕੰਮ ਨੂੰ ਕਹਿ ਦੋ, ਕੰਮ ਤੈਨੂੰ ਕਰਨਾ ਨਹੀਂ ਆਉਂਦਾ, ਉਹ ਤੈਨੂੰ ਸਿਖਾਇਆ ਨਹੀਂ ਤੇ ਠੀਕ ਆ ਨਾ, ਤੂੰ ਤਾਂ ਸਾਰਿਆਂ ਨਾਲ ਲੜਨ ਜੋਗਰੀ ਹੈਗੀ।
ਸਾਰਾ ਕੁਝ ਆਉਂਦਾ ਮੈਨੂੰ, ਠੀਕ ਆ? ਮੈਂ ਜਾਣ ਕੇ ਨਹੀਂ ਕਰਦੀ ਹਜੇ, ਮੇਰਾ ਬਹੁਤ ਟਾਈਮ ਪਿਆ ਕੰਮ ਕਰਦਾ ਤੇ ਮੈਂ ਚੂੜਾ ਵੀ ਨਹੀਂ ਉਤਾਰਿਆ ਉਹਦਾ, ਤੂੰ ਮੇਰੇ ਤੋਂ ਕੰਮ ਭਾਲਦੀ ਹੈ।
ਬਸ ਜਾ, ਜਾਂ ਵਗ ਜਾ। ਮੇਰੀ ਗੱਲ ਸੁਣ, ਰੌਲਾ ਪਾਉਣ ਦੀ ਲੋੜ ਨਹੀਂ। ਮੈਂ ਭੂਆ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਭੂਆ ਅਸੀਂ ਰਲ ਮਿਲ ਕੇ ਕੰਮ ਕਰ ਲੈਂਦੇ ਆ, ਠੀਕ ਆ ਨਾ? ਚੁੱਪ ਕਰਕੇ ਨਾ ਬਸ ਹੁਣ ਹੌਲੀ ਬੋਲ, ਜ਼ਿਆਦਾ ਲੜਾਈ ਕਰਨ ਦੀ ਇੱਥੇ ਲੋੜ ਨਹੀਂ। ਮੈਂ ਨਹੀਂ ਚਾਹੁੰਦੀ ਭੂਆ ਖੁਸ਼ੀ ਖੁਸ਼ੀ ਆਈ ਹੈ ਤੇ ਇੱਥੋਂ ਮਨ ਦੁਖੀ ਕਰਕੇ ਜਾਵੇ।
ਚੱਲ ਠੀਕ ਆ, ਚਾਹ ਬਣਾ ਕੇ ਫਟਾਫਟ ਆ ਜਾ।
ਬਣਾ ਦਿੰਦੀ ਆ ਮੈਂ। ਲੈ ਦੇਖ ਲਾ, ਆਰਡਰ ਮਾਰਦੀ ਆ ਮਹਾਰਾਣੀ। ਭਾਂਡੇ ਤਾਂ ਸਾਰੇ ਬਾਹਰ ਹੀ ਪਏ ਆ, ਚੱਲਦੀ ਨਹੀਂ, ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦੇ ਮੇਰੇ ਤਾਂ।
ਹਾਂ ਮੰਮੀ।
ਮੈਂ ਤੈਨੂੰ ਆਇਆ ਆਂਦੀ ਸੀ, ਮੈਂ ਕਿਹਾ ਚੱਲ ਇਹ ਤਾਂ ਜਿਹੇ ਜੀ ਹੈਗੀ ਹੈਗੀ, ਤੇਰੀ ਭੂਆ ਕੋਲ ਨਾ ਪੁੱਤ ਕੋਈ ਗੱਲ ਕਰੀ।
ਲੈ ਮੰਮੀ, ਤੁਸੀਂ ਕਮਲੇ ਹੋ? ਜੇ ਭੂਆ ਕੋਲ ਮੈਂ ਗੱਲ ਕਰਨੀ ਹੁੰਦੀ, ਭੂਆ ਕਦੋਂ ਦੀ ਆਈ ਹੋਈ ਹੈ, ਮੈਂ ਗੱਲ ਨਾ ਕਰ ਦਿੰਦੀ? ਨਾਲੇ ਮੈਨੂੰ ਕੀ ਲੋੜ ਆ? ਮੇਰੀ ਗੱਲ ਸੁਣੋ, ਆਪਣੇ ਘਰ ਦਾ ਪਰਦਾ ਪਰਦਾ ਹੀ ਰਹਿਣ ਦਿਓ। ਮੈਂ ਵੀ ਨਹੀਂ ਚਾਹੁੰਦੀ ਵੀ ਭੂਆ ਦਾ ਮਨ ਦੁਖੀ ਹੋ।
ਹੋਰ ਉਹਦਾ ਮਨ ਦੁਖੀ ਹੋਊ, ਆਖੂ ਨਾ ਮੇਰੇ ਨਾਲ ਦਾ ਜੰਮਿਆ ਤਾਂ ਉਹ ਹੈ ਨਹੀਂ, ਭਤੀਜੇ ਮੇਰੇ ਬਾਹਰ ਬੈਠੇ ਆ, ਵੀ ਇਹ ਇਹੋ ਜਿਹਾ ਕੁਛ ਹੋਣ ਲੱਗ ਗਿਆ ਸਾਡੇ ਘਰੇ।
ਉਹੀ ਤਾਂ ਗੱਲ ਆ ਮੰਮੀ, ਪਰ ਕੀ ਕਰਾਏ, ਇਹਨੂੰ ਕੌਣ ਸਮਝਾਵੇ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਪ੍ਰੀਤ ਐ ਕਾਹਤੋਂ ਕਰਦੀ ਆ ਨਾ, ਨਾ ਤਾਂ ਉਹਨੂੰ ਬੋਲਣ ਦੀ ਪਤਾ, ਨਾ ਉਹਨੂੰ ਕੋਈ ਕੰਮ ਕਰਾਉਂਦੀ ਆ। ਸਾਰਾ ਦਿਨ ਮੈਂ ਕੰਮ ਕਰਦੀ ਰਹਿੰਦੀ ਆ। ਆਹ ਦੇਖ ਲੈ, ਤੇਰੇ ਸਾਹਮਣੇ ਆ ਨਾ, ਤਣੀਆਂ ਕੱਪੜੇ ਦੇ ਧੋਤੀ ਆ ਮੈਂ, ਦੇਖ ਲੈ।
ਚੱਲ ਕੋਈ ਨਹੀਂ, ਇਹ ਜਦੋਂ ਸੁੱਕ ਗਈ ਮੈਂ ਲਾ ਕੇ ਤੈਹਾਂ ਮੈਂ ਲਾ ਦੂੰ। ਤੂੰ ਮੈਨੂੰ ਕੰਮ ਹੀ ਨਹੀਂ ਕਰਨ ਦਿੰਦੀ, ਤੈਨੂੰ ਮਾਂ ਨਹੀਂ ਹੁੰਦੀ ਵੀ ਮੈਂ ਕਰਾ ਦਿੰਦੀ ਆ ਤੇਰੇ ਨਾਲ।
ਲੈ ਮੰਮੀ, ਜੇ ਹੁਣ ਤੁਸੀਂ ਕੰਮ ਕਰਨਾ ਆ, ਦੋ ਨੂੰਹਾਂ ਕਾਹਦੇ ਵਾਸਤੇ ਆਈ ਆ? ਸੁੱਖ ਦੇ ਵਾਸਤੇ ਲਿਆਂਦਾ ਤੁਸੀਂ ਤਾਂ ਸਾਨੂੰ ਵਿਆਹ ਕੇ। ਜੇ ਹੁਣ ਤੁਸੀਂ ਕੰਮ ਕਰੋਗੇ ਫਿਰ ਕੀ ਫਾਇਦਾ ਵਿਆਹੁਣ ਦਾ?
ਚੱਲ ਫਿਰ ਹੁਣ ਤੇਰੇ ਕੱਲੀ ਤੇ ਵੀ ਨਹੀਂ ਸਿੱਟੀ ਦਾ।
ਉਹ ਫਿਰ ਹੁਣ ਮੈਂ ਤਾਂ ਕੰਮ ਕਰਨਾ ਪੈਂਦਾ। ਜੇ ਮੈਂ ਉਹਨੂੰ ਕਹਿੰਦੀ ਆ, ਉਹ ਕਹਿ ਦਿੰਦੀ ਆ ਭਾਈ ਮੇਰੇ ਤਾਂ ਪੇਕਿਆਂ ਨੇ ਇੰਨਾ ਦਾਜ ਦਿੱਤਾ, ਮੈਂ ਤਾਂ ਆ ਕੇ ਕੰਮ ਕਰਨਾ ਨਹੀਂ ਹੈਗਾ। ਮੈਂ ਕਹਿੰਦੀ ਆ, ਚੱਲ ਭਾਈ ਤੂੰ ਨਹੀਂ ਕਰਨਾ ਨਾ ਕਰ, ਮੈਨੂੰ ਤਾਂ ਕਰਨਾ ਪਊਗਾ। ਪਹਿਲਾਂ ਤਾਂ ਹੁਣ ਮੈਂ ਡੰਗਰ ਪਸ਼ੂਆਂ ਦਾ ਕਰਿਆ, ਫਿਰ ਮੈਂ ਕੱਪੜੇ ਧੋਤੇ, ਢੇਰ ਲੱਗੇ ਪਏ ਸੀ, ਮਹਾਰਾਣੀ ਉਹ ਵੀ ਨਹੀਂ ਹੱਥ ਲਾਉਂਦੀ।
ਉਹ ਨਹੀਂ।
ਹੁਣ ਮੈਨੂੰ ਐ ਸੀ ਭੈੜਾ ਲੱਗਦਾ, ਤੂੰ ਆਖੂਗੀ ਵੀ ਲੈ ਦੇਖ ਤਾਂ ਲੈ ਹੁਣ ਕਹੇ ਜਿਹਾ ਘਰ ਰੱਖਦੀ ਆ। ਮੈਂ ਕਿਹਾ ਚੱਲ ਮਾੜਾ ਜਿਹਾ ਨਾ ਝਾੜੂ ਜਿਹਾ ਲਾ ਦਾਂ, ਸਾਫ਼ ਜਿਹਾ ਹੋ ਜਾਊਗਾ ਇੱਧਰਲਾ ਵਿਹੜਾ।
ਆ ਤੇਲ ਪੈਣੀ ਕਰਕੇ ਗਿੱਲਾ ਹੋਇਆ ਪਿਆ ਹੈ, ਝਾੜੂ ਲੱਗਦੇ ਆ।
ਹੋਰ ਕੀ ਆ, ਨਾਲੇ ਭੂਆ ਤਾਂ ਨਾ ਦਸ ਦਿਨ ਰਹੂਗੀ। ਮੈਂ ਤਾਂ ਇਹ ਸੋਚੀ ਜਾਂਦੀ ਆ ਵੀ ਭੂਆ ਹੁਣ ਦਸ ਦਿਨ ਤਾਂ ਰਹੂਗੀ, ਤੇ ਹੁਣ ਇਹ ਤਾਂ ਕੰਮ ਵੀ ਨਹੀਂ ਕਰਦੀ। ਭੂਆ ਨੂੰ ਤਾਂ ਦੋ ਦਿਨਾਂ 'ਚ ਹੀ ਪਤਾ ਲੱਗ ਜੂ ਇਹਦੇ ਰੰਗਾਂ ਢੰਗਾਂ ਦਾ।
ਉਹਨੂੰ ਤਾਂ ਆਥਣ ਨੂੰ ਹੀ ਪਤਾ ਲੱਗ ਜੂ ਜਦੋਂ ਚੁੱਲ੍ਹੇ ਤੇ ਚੜੀ ਨਾ।
ਹੋਰ ਕੀ ਆ, ਮੈਂ ਤਾਂ ਇਹ ਕਹਿੰਦੀ ਆ ਮੰਮੀ, ਜੇ ਮਾੜਾ ਜਿਹਾ ਵੜਿਆ ਕੇ ਤੁਸੀਂ ਸਮਝਾ ਦਿਓ ਉਹਨੂੰ, ਬਾਹਲਾ ਵਧੀਆ ਰਹੋਗੇ।
ਉਹਨੂੰ ਮੈਂ ਸਮਝਾਉਂਦੀ ਆ, ਸਮਝੀ ਸਮਝੀ ਨਹੀਂ। ਉਹਨੂੰ ਮੈਂ ਐਂ ਕਹਿੰਦੀ ਤੂੰ ਚਾਰ ਦਿਨ ਲੱਗ ਆਪਦੇ ਪੇਕੀ ਲਾ,
ਹੋਰ ਕੀ ਆ, ਭੇਜ ਦਿਓ। ਮੈਂ ਨਹੀਂ ਚਾਹੁੰਦੀ ਭੂਆ ਨੂੰ ਕਿਸੇ ਗੱਲ ਦਾ ਪਤਾ ਲੱਗੇ।
ਹਨਾ, ਆਪਣਾ ਪਰਦਾ ਆਪਣੇ ਘਰੇ ਰਹਿ ਜੇ।
ਹੋਰ ਕੀ ਆ, ਰਹਿ ਜਾਵੇ। ਨਾਲੇ ਤੈਨੂੰ ਪਤਾ ਤਾਂ ਹੈਗਾ ਭੂਆ ਦੇ ਸੁਭਾਅ ਦਾ। ਭੂਆ ਨੂੰ ਤਾਂ ਜੇ ਪਤਾ ਲੱਗ ਗਿਆ ਨਾ ਵੀ ਕੰਮ ਨਹੀਂ ਕਰਦੀ, ਉਹਨਾਂ ਤਾਂ ਇਹ ਨਹੀਂ ਪਤਾ ਉਹਦੀ ਕਹਦੇ ਚੱਲ ਕਰ ਕੁੜੇ ਕੰਮ, ਮੁੜ ਕੇ ਐਵੇਂ ਕਲੇਸ਼ ਵਧੂਗਾ, ਨਾਲੇ ਲੋਕ ਵੀ ਦੇਖਣਗੇ।
ਹੋਰ ਤੇ ਹੋਰ ਵਧੂ ਆ, ਲੋਕ ਦੇਖਣਗੇ। ਹੁਣ ਆਪਾਂ ਨੂੰ ਤਾਂ ਕਿਸੇ ਨੂੰ ਪਤਾ, ਕਿਸੇ ਨੂੰ ਨਹੀਂ ਪਤਾ, ਹਜੇ ਪਰਦਾ ਹੈ ਆਪਣਾ।
ਹਾਂ, ਨਹੀਂ ਪਤਾ ਪੜਦਾ। ਮੈਂ ਤਾਂ ਤੁਹਾਨੂੰ ਦੇਖ ਮੰਮੀ ਕਹਿੰਦੀ ਆ, ਪਰ ਤੁਸੀਂ ਨਹੀਂ ਸਮਝਦੇ, ਤੁਸੀਂ ਵੀ ਮੇਰੇ ਮਗਰ ਪੈ ਜਾਂਦੇ ਹੋ। ਹੈਂ
ਫਿਰ ਹੁਣ ਮੈਂ ਤੈਨੂੰ ਹੀ ਕਹਾਂ, ਹੋਰ ਉਹਨੂੰ ਮੈਂ ਕੀ ਕਹਾਂ ਕੱਲ ਆਈ ਨੂੰ?
ਮੰਮੀ, ਤੁਸੀਂ ਸਮਝਾ ਸਕਦੇ ਹੋ ਉਹਨੂੰ, ਠੀਕ ਹੈ ਨਾ?
ਮੈਂ ਪੁੱਤ ਤੈਨੂੰ ਨਹੀਂ ਲੱਗਦਾ ਵੀ ਸਮਝਾਉਂਦੀ ਨਹੀਂ, ਮੈਂ ਬਹੁਤ ਸਮਝਾਉਣੀ ਆ। ਤੂੰ ਸਾਰਾ ਗੱਲ ਛੱਡ, ਸਿਕੰਦਰ ਨਾਲ ਹੋਈ ਗੱਲ?
ਹਜੇ ਤਾਂ ਮੈਂ ਉਹਨੂੰ ਫੋਨ ਹੀ ਨਹੀਂ ਲਾਇਆ, ਟਾਈਮ ਹੀ ਨਹੀਂ ਲੱਗਿਆ, ਅੱਜ ਰਾਤ ਨੂੰ ਲਾ ਕੇ ਦੇਖੂੰਗੀ ਮੈਂ।
ਉਹਨੂੰ ਤੂੰ ਲਾ ਕੇ ਫੋਨ ਨਾ, ਉਹਨੂੰ ਆਏ ਆਖੀ, ਕਹਿ ਇਧਰੋਂ ਬੀਜੇ ਬੂਜੇ ਦਾ ਦੇਖੋ, ਕਹਿ ਛੋਟੀ ਦਾ ਵੀਜ਼ਾ ਲਵਾ ਦੇ।
ਹਮ। ਕਹਿ ਦੂੰਗੀ, ਹਾਂ ਮੈਂ ਦੇਖ ਲੂੰਗੀ।
ਉਹਨੂੰ ਉਹਨੂੰ ਆਏ ਨਾ ਦੱਸੀ ਵੀ ਆਏ ਕਰਕੇ,
ਮੈਂ ਤਾਂ ਮੰਮੀ ਉਹਨੂੰ ਕਦੇ ਕੋਈ ਗੱਲ ਨਹੀਂ ਦੱਸੀ ਆਪਣੇ ਘਰ ਦੀ, ਮੁੜ ਕੇ ਹੋਰ ਟੈਨਸ਼ਨ ਲੈ ਜਾਂਦੇ, ਕੀ ਫਾਇਦਾ ਦੱਸ ਕੇ।
ਉਹਨੂੰ ਫਿਰ ਉੱਥੇ ਦੋਨੇ ਭਰਾ ਕਲਪਣਗੇ। ਹਾਂ, ਵੀ ਚੱਲ ਜੇ ਲੱਗਦਾ ਤਾਂ ਕਹੇ ਇੱਥੇ ਤਾਂ ਹੁਣ ਮੈਂ ਮੰਮੀ ਨਾਲ ਹਾਂ ਵੀ ਕੰਮ ਧੰਦਾ ਕਰਨ ਨੂੰ ਤੇ ਤੂੰ ਸੇਮ ਖਾ ਜਾ।
ਮੇਰੇ ਜਾਂਦੀ ਨੂੰ ਜਦੋਂ ਮੈਂ ਚਾਹ ਨੂੰ ਕਿਹਾ, ਮੈਂ ਕਿਹਾ ਚਾਹ ਬਣ ਗਈ? ਲੈ ਕਹਿੰਦੀ ਤੈਨੂੰ ਕੀ ਲੱਗਦਾ ਕਿ ਮੈਂ ਚਾਹ ਬਣਾਉਂਗੀ, ਮੈਂ ਕੋਈ ਚਾਹ ਚੂਹ ਨਹੀਂ ਬਣਾਉਂਦੀ। ਮੈਂ ਕਿਹਾ ਮੇਰੀ ਗੱਲ ਸੁਣ ਲੈ ਵੀਰ ਪ੍ਰੀਤ, ਹੁਣ ਤਾਂ ਤੂੰ ਐ ਬੋਲੀ ਜਾਂਦੀ ਆ ਹਨਾ, ਪਰ ਭੂਆ ਜੀ ਨੂੰ ਜੇ ਸੁਣ ਲੈਣਾ, ਭੂਆ ਜੀ ਤੈਨੂੰ ਗਾਲਾਂ ਦੇਊਗੀ ਵੀ ਏਦੂੰ ਚੰਗਾ ਨਾ ਤੂੰ ਚੁੱਪੀ ਰਹਿ, ਅਸੀਂ ਆਪੇ ਕੰਮ ਕਰੀ ਜਾਵਾਂਗੇ।
ਉਹ ਥੱਪੜੇ ਲਾਊ, ਗਾਲਾਂ ਤਾਂ ਪਰੇ ਰਹਿ ਗਈਆਂ।
ਹਾਂ, ਮੈਂ ਤਾਂ ਸਮਝਾਇਆ, ਪਰ ਕੋਈ ਨਾ ਸਮਝਦੀ ਕਾਹਨੂੰ ਹੈਗੀ।
ਸਮਝ ਕੋਈ ਨੀ, ਮੈਂ ਸਮਝਾਉਂਗੀ।
ਤੁਸੀਂ ਸਮਝਾ ਕੇ ਦੇਖ ਲਓ ਮੰਮੀ। ਚੱਲ ਕੋਈ ਨਾ, ਤੁਸੀਂ ਜਾਓ।
ਹਾਂ, ਮੈਂ ਦੇਖ।
ਲੈ, ਮੈਂ ਤਾਂ ਪਹਿਲਾਂ ਵੀ ਨਹੀਂ ਸੀ ਆਉਂਦੀ ਭੂਆ ਨੂੰ ਦੱਸਣਾ, ਪਤਾ ਤਾਂ ਇਹਦਾ ਲੱਗ ਹੀ ਜਾਣਾ। ਕਿੰਨਾ ਕੁ ਟਾਈਮ ਮੰਮੀ ਛਪਾ ਕੇ ਰੱਖੂ ਇਹਦੀਆਂ ਗੱਲਾਂ, ਮੂਹਰੇ ਹੀ ਆਉਣੀਆਂ ਨੇ। ਪਾਈ ਚੱਲ ਮੰਮੀ ਪੜਦੇ, ਇੱਕ ਨਾ ਇੱਕ ਦਿਨ ਤੈਨੂੰ ਹੀ ਪਤਾ ਲੱਗੂਗਾ। ਤੇਰੇ ਅੱਖਾਂ ਤੇ ਜਿਹੜੀ ਪੱਟੀ ਬੰਨੀ ਆ, ਤੈਨੂੰ ਤਾਂ ਇਹ ਸੀਗਾ ਵੀ ਬਸ ਮੈਂ ਦਾਜ ਲੈਣਾ ਆ, ਲੈ ਕੇ ਦਾਜ ਹੁਣ ਕੀ ਕਰ ਲਿਆ, ਕੰਮ ਕਰਦੀ ਨੀ। ਕੋਈ ਨਾ, ਮੇਰੇ ਨਾਲ ਤੁਸੀਂ ਜਿੰਨਾ ਮਰਜ਼ੀ ਕਰੀ ਚੱਲੋ, ਆਉਣੀ ਆ ਤੁਹਾਡੇ ਅੱਗੇ। ਆ ਜਿਹੜੀ ਚਾਂਬਲੀ ਫਿਰਦੀ ਆ ਨਾ, ਹੰਕਾਰੀ ਫਿਰਦੀ ਆ, ਇੱਕ ਦਿਨ ਇਹੀ ਦੇਖੀ ਜੇ ਪੈਰੀ ਹੱਥ ਨਾ ਲਵਾਏ ਨਾ ਤੂੰ, ਇਹ ਵੀ ਕੀ ਯਾਦ ਰੱਖੂਗੀ। ਮੈਨੂੰ ਕੀ ਆ, ਮੈਂ ਤਾਂ ਘਰ ਦੇ ਕੰਮ ਪਹਿਲਾਂ ਵੀ ਕਰਦੀ ਸੀ ਜਦੋਂ ਇਹ ਨਹੀਂ ਸੀ ਆਈ, ਤੇ ਹੁਣ ਵੀ ਕਰਦੀ ਆ। ਕੰਮ ਤਾਂ ਮੈਨੂੰ ਹੀ ਕਰਨੇ ਪੈਣਗੇ।
ਚਾਹ ਪੀ ਲੈ, ਇੰਨਾ ਨਾ ਹੱਸ, ਆ ਪਨੀਰੀ ਵੀ ਖਾ ਲੈ, ਲੈ ਫੜ।
ਭੂਆ ਜੀ, ਪੰਜੀਰੀ ਸਵਾਦ ਬਣੀ ਹੈ ਨਾ?
ਹੂੰ, ਵਧੀਆ ਬਣੀ ਆ।
ਕੀ ਹੋ ਗਿਆ, ਤੁਸੀਂ ਬਾਹਲਾ ਹੱਸੀ ਜਾਂਦੇ ਸੀ ਮੰਮੀ?
ਕੁਛ ਨਹੀਂ, ਪੰਜੀਰੀ ਦੀ ਗੱਲ ਕਰਦੇ ਸੀ।
ਅਸੀਂ ਅਸੀਂ ਤਾਂ ਪਨੀਰੀ ਤੋਂ ਹੱਸਦੀਆਂ ਸੀ।
ਮੈਂ ਕਿਹਾ ਬਲਾਈ ਵਧੀਆ ਬਣੀ ਆ, ਸਵਾਦ ਆ ਨਾ।
ਅੱਛਾ, ਹਾਂ ਭੂਆ ਜੀ, ਹਾਂ ਵਧੀਆ ਹੋ ਗਿਆ, ਰੱਬ ਨੇ ਵੀ ਧੁੱਪ ਕੱਢ ਲਈ ਹਨਾ।
ਹੋਰ ਉਹਦੇ
ਹੂੰ।
ਬਾਹਲਾ ਗੁੰਮ ਜਿਹਾ ਬਣਿਆ ਪਿਆ ਸੀ, ਕੰਮਾਂ ਦਾ ਔਖਾ ਹੋਇਆ ਪਿਆ ਸੀ।
ਬਾਹਲਾ ਬਣਿਆ ਪਿਆ ਸੀ।
ਮੈਨੂੰ ਤਾਂ ਵਧੀਆ ਆਇਆ ਦਸ ਮਿੰਟ ਹਨਾ।
ਮਸਾਂ ਧੁੱਪ ਨਿਕਲੀ ਆ, ਕਿਉਂ ਨਜ਼ਰ ਲਾਈ ਜਾਂਦੀ ਆ? ਬਸ ਕਰ।
ਨਾ, ਮੇਰੀ ਨਜ਼ਰ ਤਾਂ ਕਾਹਨੂੰ ਲੱਗਦੀ ਆ ਕੁੜੇ ਮੇਰੀ।
ਹਾਂ ਹਾਂ।
ਹਾਂ, ਲੈ ਤੇਰੀ ਚਾਹ ਪੁੱਤ, ਪੀ ਲਾ।
ਹਾਏ ਹਾਏ। ਭੂਆ ਜੀ, ਵਧੀਆ ਹੋ ਗਿਆ ਤੁਸੀਂ ਆ ਗਏ, ਰੱਬ ਨੇ ਵੀ ਧੁੱਪ ਕੱਢ ਅਹ ਕੀ ਕਹਿੰਦੇ ਨੇ ਕੱਢ ਲਈ, ਰੱਬ ਵੀ ਖੁਸ਼ ਹੋ ਗਿਆ।
ਭੂਆ ਦਾ ਤੇਰੇ ਤੇ ਰੱਬ ਵੀ ਖੁਸ਼ ਆ।
ਹਾਂ,
ਦਿਆਲ ਹੋ ਗਿਆ ਰੱਬ।
ਹੁਣ ਤਾਂ ਭੂਆ ਦੱਸਦੇ ਰਹੂਗੀ।
ਹੋਰ ਮੈਂ ਤਾਂ ਧੁੱਪ ਲੈ ਕੇ ਆਈ ਆ, ਦਸ ਦਿਨ ਰਹੂੰ ਹੁਣ ਮੈਂ।
ਵਧੀਆ ਭੂਆ ਜੀ, ਸਾਨੂੰ ਤਾਂ ਆਪ ਖੁਸ਼ੀ ਆ।
ਰੱਬ ਨਾਲ ਮੇਰੀ ਸਿੱਧੀ ਆ, ਹੁਣ ਮੈਂ ਧੁੱਪ ਰੋਜ਼ ਕਢਾਇਆ ਕਰੂੰ।
ਹੈ ਭੂਆ, ਹੈ ਭੂਆ, ਮੇਰਾ ਫੁੱਫੜ ਤੈਨੂੰ ਕੁਛ ਨਹੀਂ ਕਹਿੰਦਾ ਵੀ ਇੰਨੇ ਦਿਨ ਲਾਇਆ?
ਨਾ।
ਅੱਛਾ।
ਫੁੱਫੜ ਨੇ ਤਾਂ ਰੰਗ ਲਾ ਕੇ ਨਿਸ਼ਾਨੀ ਲਾ ਕੇ ਤੋਰੀ ਹੈ।
ਕਿਉਂ ਤੁਸੀਂ ਐਵੇਂ ਹੱਸੀ ਜਾਂਦੇ ਹੋ, ਭੂਆ ਨੂੰ ਝੇਡਾ ਕਰੀ ਜਾਂਦੇ ਹੋ? ਇਹ ਤਾਂ ਭੂਆ ਹੀ ਸਾਡੀ ਚੰਗੀ ਆ।
ਭੂਆ, ਲੋਹੜੀ ਤਾਂ ਦੇ ਆਉਂਦੀ।
ਅੱਛਾ, ਮੇਰੀ ਗੱਲ ਸੁਣ, ਕਮਲੀ ਹੋਈ ਆ?
ਮੈਂ ਲਿਆਵਾਂ ਕਿ ਤੁਸੀਂ ਦੇ ਕੇ ਤੋਰਨਾ ਸੀ?
ਭੂਆ ਨੂੰ ਲੋਹੜੀ ਅਹ ਕੁੜੀਆਂ ਨੂੰ ਲੋਹੜੀ ਦਿੰਦੇ ਹੁੰਦੇ ਆ, ਠੀਕ ਆ ਨਾ, ਲੈ ਕੇ ਨਹੀਂ ਆਉਂਦੇ ਹੁੰਦੇ।
ਲੈ ਹਾਂ ਤੇ ਸੱਚੀ ਮੋਟੇ ਦਿਮਾਗ
ਆਏ ਕਿਉਂ
ਦਿਮਾਗ ਥੋੜਾ ਹੀ ਇਹਦਾ, ਮੈਨੂੰ ਤਾਂ ਲੱਗਦਾ ਜਮੀ।
ਨਹੀਂ ਆ ਤੂੰ ਤਾਂ।
ਸਾਨੂੰ ਦੋਨਾਂ ਨੂੰ ਲਿਆ ਦਿੰਦੀ ਭੂਆ ਲੋਹੜੀ ਤੇ, ਇੱਕ ਨੂੰ ਦੋ ਕਿਲੋ ਪਿੰਨੀਆਂ ਹੀ ਬਣਾ ਲਿਆਉਂਦੀ।
ਕਿਉਂ ਭੂਆ ਲਿਆਉਂਦੀ ਤੇਰੀ ਮਾਂ ਤੋਂ ਮੰਗੂ।
ਕੋਈ ਨੀ, ਬਣਾ ਦੀ, ਮੈਂ ਬਣਾ ਦੂੰ।
ਮੇਰੀ ਮੰਮੀ ਲੈ ਕੇ ਆਊਗੀ।
ਤੂੰ ਲਿਆ ਕੇ ਦੇਈਂ ਆਟਾ, ਮੈਂ ਪਿੰਨੀਆਂ ਬਣਾ ਕੇ ਦੇ ਦੂੰ ਇਹਨਾਂ ਨੂੰ।
ਲੈ ਭੂਆ ਜੀ, ਇਧਰ ਆਉਣਗੇ ਤੇ ਮੰਮੀ ਜੀ ਦਾ ਸੰਧਾਰਾ ਤਾਂ ਲੈ ਕੇ ਆਉਣਗੇ ਮੰਮੀ ਹੋਣੀ ਸੰਧਾਰਾ।
ਬਣਾਈਆਂ ਸਾਰਾ ਕੁਝ, ਹੁਣ ਪਨੀਰੀ ਤਾਂ ਖਾ ਲੈਣਾ।
ਚੱਲ ਕੋਈ ਨਾ।
ਇਹਦੀ ਤਾਂ ਪਹਿਲੀ ਲੋਹੜੀ ਸੀ।
ਹਾਂ ਹਨਾ।
ਮੰਮੀ ਜੀ ਆਉਣਗੇ, ਟੈਨਸ਼ਨ ਨਾ ਲਵੋ, ਉਹ ਤਿਆਰ ਕਰੀ
ਵਿਆਹ ਮਗਰੋਂ ਲੁੰਗੀ ਫੂਕਣੀ ਆ, ਲੋਹੜੀ ਲੰਘ ਗਈ, ਹੁਣ ਅੱਗੇ ਆਉਣਗੇ।
ਆਉਣਗੇ।
ਚੱਲ ਕੋਈ ਨਾ।
ਭੂਆ ਜੀ, ਇਹ ਨਾ ਕੰਮ ਕਾਰ ਹੋਰ ਬਹੁਤ ਜ਼ਿਆਦੇ ਆ।
ਤੇ ਸਿਕੰਦਰ ਦਾ ਫੋਨ ਆ ਜਾਂਦਾ?
ਆਪਾਂ ਨੂੰ ਨੀ ਕਰਨਾ।
ਹਾਂ ਭੂਆ ਜੀ, ਆ ਜਾਂਦਾ।
ਠੀਕ ਠਾਕ?
ਵਧੀਆ, ਠੀਕ ਠਾਕ ਆ, ਬਸ ਚੱਲੀ ਜਾਂਦਾ ਕੰਮ ਕਰੀ ਜਾਂਦੇ ਆ। ਤੇ ਦੂਜੇ ਵੀਰ ਜੀ ਹੁਣੀ ਵੀ ਲੱਗੇ ਪਿਆ ਕੰਮ, ਇਕੱਠੇ ਹੀ ਆ ਫਿਰ।
ਚੱਲ ਵਧੀਆ। ਉਹਨੂੰ ਨਾ ਕੋਈ ਵੀ ਘਰੇ ਕੋਈ ਟੈਨਸ਼ਨ ਟੁਨਸ਼ਨ ਵਾਲੀ ਗੱਲ ਦੱਸਿਆ ਕਰੋ।
ਘਰੇ ਕਾਹਦੀ ਟੈਨਸ਼ਨ ਆ?
ਫਿਰ ਐਵੇਂ ਨਾ ਬੰਦੇ ਦੇ ਦਿਮਾਗ ਤੇ ਕਹਿੰਦੇ ਉਹ ਕੱਲਾ ਉੱਥੇ ਵਿਦੇਸ਼ਾਂ
ਹੋਰ
ਆਹ ਤਾਂ ਹੈਗਾ ਭੂਆ ਜੀ, ਨਾਲੇ ਅਸੀਂ ਤਾਂ
'ਚ ਬੈਠਾ, ਆਪਾਂ ਇੱਥੇ ਸਾਰੇ ਜਾਣੇ ਆ।
ਕੁਛ ਨੀ ਹੁੰਦਾ ਭੂਆ, ਇਕੱਲੇ ਨੂੰ ਐ ਕਿਹੜਾ ਜਵਾਕ ਆ ਬਾਈ ਜੀ, ਉਹਨੂੰ ਸਾਰਾ ਪਤਾ ਉਹਨਾਂ ਨੂੰ।
ਲੈ ਫੇਰ ਵੀ ਔਖਾ ਹੁੰਦਾ, ਤੂੰ ਤਾਂ ਨਿਆਣਿਆਂ ਵਾਲੀ ਗੱਲਾਂ ਕਰੀ ਜਾਂਦੀ, ਤੈਨੂੰ ਕੀ ਪਤਾ।
ਨਹੀਂ ਭੂਆ ਜੀ, ਅਸੀਂ ਤਾਂ ਘਰ ਦੀ ਪਹਿਲੀ ਗੱਲ ਤਾਂ ਸਾਡੇ ਘਰ 'ਚ ਕੋਈ ਇਹੋ ਜਿਹੀ ਗੱਲ ਹੀ ਹੈ ਨਹੀਂ।
ਮੈਂ ਤਾਂ ਤੈਨੂੰ ਕਿਹਾ ਸੀ ਨਾ, ਜਮੀ ਮੋਟੇ ਦਿਮਾਗ ਤੇ ਪਾਉਣੀ ਆ ਤੂੰ ਤਾਂ।
ਨਿੱਕਾ ਨੂੰ ਬਾਹਲਾ ਪੜਾ ਪੜੂ ਲਈ, ਘਰੇ ਤਾਂ ਚੱਜ ਨਹੀਂ ਦਿੱਤਾ।
ਦੋ ਦਿਨ ਹੋ ਗਏ ਮੈਨੂੰ ਆਈ ਨੂੰ, ਮੈਂ ਇਹਦੇ ਰੋਜ਼ ਰੰਗ ਢੰਗ ਦੇਖਦੀ ਆ, ਤੈਨੂੰ ਪਤਾ ਮੈਂ ਤਾਂ ਇਕੱਲੇ ਮੰਜੇ ਤੇ ਚੜ ਕੇ ਬੈਠੀ ਰਹਿੰਦੀ ਆ ਬਸ। ਉਹ ਵੀਰਪਾਲਾ ਖੋਲੀਆਂ 'ਚ ਵੜ ਰੱਖੀ ਆ।
ਲੈ ਦੱਸ, ਫਿਰ ਹੁਣ ਕੰਮ ਤਾਂ ਕਰਨਾ ਹੀ ਹੈ।
ਕੰਮ ਕਰੇ ਬਿਨਾਂ ਕਿੰਨੇ ਸਰੂਗਾ? ਇਹ ਹੁਣ ਦੋ ਮਹੀਨੇ ਆ ਉਹ ਆਈ ਨੂੰ ਹੋਇਆ, ਹੁਣ ਇੰਨਾ ਕਿੰਨਾ ਕੁ ਕਰ ਲੈ, ਕੋਈ ਨੀ ਹੌਲੀ ਹੌਲੀ ਆਪਣੇ।
ਭੂਆ ਜੀ ਇਹੀ ਤਾਂ ਕੋਈ ਗੱਲ ਨਹੀਂ, ਪ੍ਰੀਤ ਵੀ ਕੰਮ ਤਾਂ ਬਹੁਤ ਕਰਦੀ ਆ, ਮੇਰੇ ਨਾਲ ਕਰਵਾ ਦਿੰਦੀ ਆ ਤਾਂ ਹੈਲਪ।
ਹਾਂ
ਸਾਰਾ ਕੰਮ ਕਰਦੀ ਆ ਭੂਆ।
ਮੈਂ ਤਾਂ ਜਦੋਂ ਦੇਖਦੀ ਆ ਇਹ ਆ ਫੋਨ ਜੇ ਚ ਵੜੀ ਰਹਿੰਦੀ ਆ, ਮੈਂ ਤਾਂ ਕਦੇ ਦੇਖੀ ਨੀ ਕੰਮ ਕਰਦੀ, ਤੇ ਤੂੰ ਖੋਲੀਆਂ ਚੋਂ ਨੀ ਨਿਕਲਦੀ।
ਨਹੀਂ
ਭੂਆ ਜੀ ਤੁਸੀਂ ਚਲਾ ਲਓ, ਲੈ ਜੇ ਚਲਾਉਣਾ ਹੁੰਦਾ ਇਹਨੂੰ।
ਮੈਂ ਕੀ ਕਰਨਾ ਇਹਦਾ, ਸਿਰ ਚ ਮਾਰਨਾ ਰੱਖ ਆਪਦੇ ਕੋਲੇ, ਕੀ ਫਾਇਦਾ।
ਫੇਰ ਉਹੀ ਤਾਂ ਗੱਲ ਆ, ਤੁਹਾਨੂੰ ਕਿੱਥੇ ਆਉਂਦਾ।
ਕੋਈ ਨੀ ਬਾਹਰ,
ਬਾਹਲੀਆਂ ਪੜੀਆਂ ਵੀ ਕਲੱਲਾ ਕੀ ਕਰਾਉਣਾ ਸੀ ਤੂੰ ਪੜ੍ਹੀ ਲਿਖੀ ਤੋਂ।
ਕੋਈ ਨੀ ਅਮਨ, ਫਿਰ ਹੁਣ ਮੁੰਡਾ ਬਾਹਰ ਆ, ਜਦੋਂ ਇਹ ਵੀ ਬਾਹਰ ਹੀ ਜਾਊ, ਘਰੇ ਕੀ ਕਰਾਉਣਾ ਹੈ?
ਮੇਰੀ ਗੱਲ ਸੁਣੋ ਭੂਆ ਜੀ, ਚੱਲ ਕੋਈ ਨਾ ਜਵਾਕੜੀ ਆ, ਹੋਰ ਕੀ ਆ,
ਨਿਆਣੀ ਹੈਗੀ ਆ।
ਪਾਈ ਚੱਲੋ ਪਾਈ ਚੱਲੋ ਪੜਦੇ, ਤੁਹਾਡੇ ਸਿਰ ਚ ਹੀ ਗਲੀਆਂ ਕਰੂ, ਮੇਰਾ ਕੀ ਬਣੂ।
ਲੈ
ਕਿਹੜੇ ਪਰਦੇ ਪਾਉਂਦੇ ਆ ਭੂਆ ਜੀ, ਤੁਹਾਨੂੰ ਉਹੀ ਲੱਗਦਾ।
ਲੈ ਦੱਸ, ਕਾਹਦੇ ਪੜਦੇ ਪਾਤੇ ਵੀਰਪਾਲ ਹਨਾ?
ਹਾਂਜੀ।
ਤੇਰੇ ਭੂਆ ਜੀ ਨੂੰ ਤਾਂ ਵਹਿਮ ਹੋਇਆ ਪਿਆ।
ਦੋਨੇ ਐ ਕਰੀ ਜਾਂਦੇ, ਮੈਨੂੰ ਪਤਾ ਮੈਨੂੰ ਪਤਾ ਹੀ ਲੱਗਦਾ।
ਭੂਆ ਮੈਂ ਵਗ ਜਾਂਦੀ ਆ ਫਿਰ।
ਓਹੋ ਕਿਉਂ ਪ੍ਰੀਤ ਗੁੱਸਾ ਕਰਦੀ ਆ ਭੂਆ ਜੀ ਦੇ ਗੱਲਾਂ ਤੇ? ਭੂਆ ਜੀ ਦੀ ਤਾਂ
ਜਦੋਂ ਦੀ ਜਿੱਦੇ ਜਦੋਂ ਦੀ ਆਈ ਆ ਨਾ ਭੂਆ ਮੈਨੂੰ ਹੀ ਬੋਲੀ ਜਾਂਦੀ ਹੈਗੀ।
ਪ੍ਰੀਤ ਤੂੰ ਅੰਦਰ ਜਾ ਕੇ ਚਾਹ ਪੀ ਲੈ ਪੁੱਤ।
ਹੁਣ ਮੰਮੀ ਮਸਾਂ ਧੁੱਪ ਨਿਕਲਿਆ, ਮੈਨੂੰ ਧੁੱਪ ਸੇਕ ਲੈਣ ਦੋ।
ਕੋਈ ਨੀ, ਤੇਰੇ ਭੂਆ ਦਾ ਤਾਂ ਸੁਭਾਅ ਹੀ ਆ ਇਹ ਤਾਂ, ਕੋਈ ਨੀ, ਇਹ ਤਾਂ ਇਹਨੂੰ ਆਦਤ ਹੀ ਆ ਟੋਕਾ
ਪਤਾ ਮੈਨੂੰ।
ਇਹਨੂੰ ਆਇਆ ਹੁੰਦਾ ਵੀ ਮੇਰੀਆਂ ਨੂੰਹਾਂ ਨਾ ਕੰਮ ਕਰਨ, ਬਸ ਇਹਨੂੰ ਤਾਂ ਆਇਆ ਵੀ ਕੰਮ ਕਰਨ ਬੈਠਣ ਨਾ ਚੱਲ ਆਇਆ ਹੁੰਦਾ।
ਟਕਾਈ ਜੀ ਦੀ। ਹਾਂ ਬਸ ਤੂੰ ਇਹਨੂੰ ਜਵਾਬ ਨਾ ਦੇ ਕਿਸੇ ਗੱਲ ਦਾ, ਆਹ ਜਵਾਬ ਨਹੀਂ ਦਿੰਦੀ ਨਾ, ਆਹ ਹਾਂਜੀ ਹਾਂਜੀ ਕਰੀ ਚੱਲ, ਐ ਕੁਛ ਨੀ ਕਹਿੰਦੀ ਇਹ।
ਕੋਈ ਗੱਲ ਨੀ।
ਹਾਂ ਤੂੰ ਮੂਹਰੇ ਜਵਾਬ ਦੇਣ ਲੱਗ ਜਾਨੀ ਆ।
ਮੰਮੀ ਇਹਨੂੰ ਭੇਤ ਨਹੀਂ ਹੈਗਾ, ਚੱਲ ਹੌਲੀ ਹੌਲੀ ਭੇਤ ਪਾ ਜਾਊਗੀ।
ਹੋਰ ਤੇ ਤਾਂ ਹੌਲੀ ਹੌਲੀ ਹੁੰਦਾ
ਭੂਆ ਜੀ ਕਿਹੜਾ ਆਇਆ, ਭੂਆ ਜੀ ਵਿਆਹ ਤੋਂ ਬਾਅਦ ਤਾਂ ਆਏ ਹੀ ਨਹੀਂ ਹੈਗੇ।
ਹੋਰ ਮੈਨੂੰ ਵੀ ਮਸਾਂ ਟਾਈਮ ਲੱਗਿਆ, ਮੈਂ ਕਿਹਾ ਚੱਲ ਚਾਰ ਦਿਨ ਲਾ ਆਇਆ ਮੈਂ।
ਇਹ ਤਾਂ ਆ ਹੁਣ ਆਈ ਐ। ਹੋਰ
ਮੰਮੀ ਜੀ ਮੈਂ ਨਾ ਅੱਜ ਇੱਕ ਫੋਨ ਤੇ ਨਾ ਉਹ ਦੇਖੀ ਸੀ ਕੱਪੜੇ, ਤੇ ਦੇਖਿਓ ਤੁਹਾਨੂੰ ਮੈਂ ਦਿਖਾਉਣੀ ਆ, ਪੈਂਟ ਸ਼ਰਟ ਵਾਲੇ ਨੇ ਉਹ।
ਮੰਮੀ ਜੀ ਪੈਂਟ ਸ਼ਰਟ ਲੈਣ ਨੂੰ ਕਹਿੰਦੇ ਆ।
ਆਹ ਵਾਲੇ ਆਹ ਵਾਲੇ
ਨਾ ਭਾਈ ਪੰਜਾਬੀ ਸੂਟ ਹੀ ਪਾਈ।
ਲੈ ਲੈਣ ਦੋ, ਪਾ ਲੈਣ ਦੋ, ਮੈਂ ਆਪਦੇ ਪੈਸਿਆਂ ਦਾ ਲੈ ਲੂੰਗੀ।
ਪੈਸਿਆਂ ਦਾ ਤਾਂ ਆਪਦਿਆਂ ਦਾ ਲੈ ਲਈ ਜੀ, ਪੈਸਿਆਂ ਦੀ ਗੱਲ ਨਹੀਂ ਕਰਦੀ ਤੈਨੂੰ ਮੈਂ। ਪੈਂਟ ਸ਼ਰਟ ਨਹੀਂ ਲੈਣੀ, ਜਿੱਦੇ ਬਾਹਰ ਵਗ ਗਈ ਸਾਡੇ ਵੱਲੋਂ ਜਿਹੋ ਜਿਹੀ ਮਰਜ਼ੀ ਪਾ ਲਈ।
ਮੈਂ ਨਾਲੇ ਪਾ ਕੇ ਨਾ ਮੰਮੀ ਜੀ ਘਰੇ ਹੀ ਰਹਿਣਾ, ਅੰਦਰ ਅੰਦਰ ਰਹਿਣਾ, ਮੈਂ ਕਿਹੜਾ ਬਾਹਰ ਜਾਣਾ।
ਨਹੀਂ ਨਾ, ਆਪਣੇ ਤਾਂ ਬਾਹਲੀਆਂ ਬੁੜੀਆਂ ਹੁੰਦੀਆਂ, ਭੈੜਾ ਲੱਗਦਾ।
ਭੂਆ ਜੀ ਕਹਿ ਦੋ ਨਾ ਵੀ ਅੱਜ ਕੱਲ ਤਾਂ ਚੱਲਦਾ ਹੀ ਆ ਨਾ।
ਨਹੀਂ ਆਪਾਂ ਨੇ, ਮੈਂ ਤਾਂ ਨੀ ਕੁਛ ਕਹਿ ਸਕਦੀ ਭਾਈ, ਤੇਰੀ ਮੰਮੀ ਨਾਲ ਹੀ ਗੱਲ ਕਰ।
ਚਲੋ ਕੋਈ ਗੱਲ ਨੀ, ਜਦੋਂ ਬਾਹਰ ਵਗ ਗਈ ਨਾ ਜਿਹੋ ਜਿਹਾ ਮੇਰਾ ਮਨ ਕਰੂਗਾ ਉਹੋ ਜਿਹੇ ਕੱਪੜੇ ਪਾ ਲੂੰਗੀ।
ਜੇ ਮੈਂ ਕਹਿਤਾ ਫੇਰ ਤੂੰ ਕਹਿੰਦੇ ਨਹੀਂ ਕਰਦੀ।
ਬਾਹਰ ਜਾ ਕੇ ਮੇਰੀਆਂ ਅੱਖਾਂ ਤੋਂ ਪਰੋਖੇ ਜਿਹੋ ਜਿਹੀ ਮਰਜ਼ੀ ਪਾ ਲਈ, ਪਿੰਡ ਚ ਨੀ ਲੀੜੇ ਇਹੋ ਜਿਹੇ ਪਾਉਣ ਦਿੰਦੀ ਮੈਂ ਪੈਂਟਾਂ ਸ਼ਰਟਾਂ।
ਮੈਂ ਕਹਿੰਦੀ ਆ ਪ੍ਰੀਤ, ਮੈਂ ਨਾ ਅਹ ਚਾਹ ਪੀ ਕੇ ਤੂੰ ਥੋੜਾ ਜਿਹਾ ਭਾਂਡੇ ਮਾਂਜ ਦੇ, ਮੈਂ ਉੱਧਰ ਕਰ ਲਾਂ।
ਹੂੰ।
ਮਾਂਜ ਲੂਗੀ। ਤੂੰ ਸੰਨੀ ਲਾਉਣੀ ਆ ਹਜੇ?
ਨਾ ਮੰਮੀ ਸੰਨੀ ਤਾਂ ਲਾਤੀ ਸੀਗੀ ਮੈਂ, ਥੱਲੇ ਡੰਗਰ ਤੇ ਬਸ ਗੋਹਾ ਰਹਿੰਦਾ ਉਹ ਸਿੱਟਿਆ ਮੈਂ।
ਹਾਂ ਚਲ ਗੋਹੇ ਦੇ ਬੱਠਲ ਮੈਨੂੰ ਚੁਕਾ ਦੇ ਚਾਰ, ਮੈਂ ਸਿੱਟਿਆ ਨੀ ਆ।
ਉਹ ਨਾ ਬਸ ਮੰਮੀ ਕਿਹੜਾ ਦੂਰ ਆ, ਮੈਂ ਹੋਰ ਸਿੱਟਿਆ ਆਉਂਗੀ। ਆ ਖਾ ਲਓ ਤੁਸੀਂ ਪਨੀਰੀ ਵੀ। ਆ ਲੈ ਜਾ ਲੈ ਭਾਂਡੇ ਸਾਰੇ। ਅਜੇ ਚਾਹ ਪਈ ਆ, ਚੱਲ ਚਾਹ ਪਈ ਆ, ਚੱਲ ਚਾਹ ਪੀ ਕੇ ਲੈ ਜੀ ਚੰਗਾ ਭਾਂਡੇ ਤੇ ਮੈਂ ਕਰ ਲਾਂ ਮਾੜਾ ਜਿਹਾ ਕੰਮ।
ਮੈਂ ਚਾਹ ਪੀਨੀ ਆ, ਕੋਈ ਨਾ।
ਉਹ ਫਿਰ ਹੌਲੀ ਪੀਂਦੀ ਆ ਨਾ।
ਹਾਂ ਤੇ ਮੰਮੀ ਨਿਮੇੜ ਲਾ, ਮੈਨੂੰ ਆਇਆ ਵੀ ਚੱਲ ਫਿਰ ਹੱਥ ਨੇ ਰੋਟੀ ਪਾਣੀ ਦਾ ਕਰਾਂਗੇ।
ਹੋਰ ਮਾਸਾ ਧੁੱਪ ਜੀ ਨਿਕਲੀ, ਧੁੱਪੇ ਧੁੱਪੇ ਜੇ ਨਿਮੇੜ ਲੈ ਸਕਾਂ।
ਹੋਰ ਹੋਰ ਕੀ ਆ, ਮੈਂ ਤਾਂ ਆਪ ਮੇਰੇ ਤਾਂ ਜਾਈ ਜੀ ਕਰਦਾ ਸੀ ਵੀ ਅੱਜ ਡਾਕਟਰ ਤੋਂ ਦਵਾਈ ਲੈ ਆਉਂਦੀ, ਬਾਹਲਾ ਔਖਾ ਹੋਇਆ ਪਿਆ, ਮੈਨੂੰ ਤਾਂ ਸਾਹ ਵੀ ਨਹੀਂ ਆਉਂਦਾ ਹੈਗਾ।
ਫਿਰ ਬਾਹਰ ਜਾ ਤੇਰੇ ਭੂਆ ਜੀ ਨੂੰ ਲੈ ਜਾ,
ਚੱਲ ਤੂੰ ਮੈਂ ਲੈ ਕੇ ਜਾਵਾਂ,
ਭੂਆ ਜੀ ਪਿੰਡ ਵਾਲੇ ਡਾਕਟਰਾਂ ਤੋਂ ਆਰਾਮ ਨਹੀਂ ਆਉਂਦਾ ਹੈਗਾ।
ਰਾਮਪੁਰੇ ਚੱਲਾਂਗੇ ਆਪਾਂ।
ਮੰਡੀ ਵਗ ਜਾ।
ਪਿੰਡ 'ਚ ਕੀ ਕਰਨਾ?
ਲੈ ਭੂਆ, ਹੁਣ ਦੋ ਤਾਂ ਵੱਜੇ ਪਏ ਆ, ਹੁਣ ਕੀ ਰਾਮਪੁਰੇ ਜਾਵਾਂਗੇ?
ਕੱਲ ਨੂੰ ਚੱਲ ਵੜਾਂਗੇ, ਚੱਲ ਅੱਜ ਦੋ ਦਿਨ ਹੋਰ, ਸਵੇਰੇ ਜਾਵਾਂਗੇ ਆਪਾਂ।
ਸੁਨੇਹਾ ਵਗ ਜਿਓ ਕੱਲ ਨੂੰ।
ਪਿੰਡ ਵਾਲੇ ਦਿਨ ਹੀ ਆਰਾਮ ਆਊਗਾ, ਫਿਰ ਤੈਨੂੰ ਚੰਡੀਗੜ੍ਹ ਲੈ ਜਾਂਦੇ ਆ।
ਹਾਂ, ਮੈਂ ਤਾਂ ਬਾਹਲਾ ਔਖਾ
ਦੋ ਦਿਨ ਰੈਸਟ ਕਰ ਲਈ ਤੂੰ।
ਉਹ ਭਾਈ ਮੇਰੀ ਗੱਲ ਸੁਣੋ, ਪਤਾ ਕੀ ਹੈ, ਆਰਾਮ ਨਹੀਂ ਮਿਲਦਾ ਹੈਗਾ। ਸਾਰਾ ਦਿਨ ਨਾ ਆਹ ਠੰਡੇ ਪਾਣੀ 'ਚ ਹੱਥ ਪਾਈ ਜਾਂਦੀ ਆ ਬਾਰ-ਬਾਰ, ਉਹ ਤਾਂ ਕਰਕੇ ਆਰਾਮ ਨਹੀਂ ਆਉਂਦਾ ਹੈਗਾ।
ਚੱਲ ਕੋਈ ਨਾ, ਕੰਮ ਮੈਂ ਕਰ ਲੂੰ, ਤੂੰ
ਡਾਕਟਰਾਂ ਦੇ ਵੀ ਕੋਈ।
ਤੂੰ ਤੜਕੇ ਦਵਾਈ ਲਿਆ, ਜੇ ਡਾਕਟਰ ਨੇ ਰੈਸਟ ਆਖਿਆ ਇਹਨੂੰ ਦੋ ਦਿਨ ਤੋਰ ਦਿਆਂਗੇ।
ਆਪਦਾ ਦੋ ਦਿਨ ਰੈਸਟ ਕਰ, ਤੜਕੇ ਮੈਂ ਦਵਾਈ ਦਵਾ ਕੇ ਲਿਆਊਂ ਤੈਨੂੰ। ਮੈਂ ਚੱਲੂ ਇਹਨੂੰ ਨਾਲ ਲੈ ਕੇ ਆਪਦੀ।
ਹੋਰ ਕੀ ਆ।
ਫਿਰ ਭੂਆ ਨੂੰ ਭੇਜ ਦੂ, ਤੈਨੂੰ ਛੱਡੋ ਦੋ ਦਿਨ।
ਲੈ ਮੰਮੀ, ਘਰੇ ਨਹੀਂ ਸਰਨਾ ਹੈਗਾ, ਨਹੀਂ ਕਿੱਥੇ
ਨਾ ਮੰਮੀ।
ਆਪ ਹੀ ਸਰੂਗਾ, ਹੁਣ ਇਹ ਬਿਮਾਰ ਹੋਈ
ਜਾਣਗੇ।
ਆਪੇ ਕਰੀ ਚੱਲਿਓ ਕੰਮ, ਕੋਈ ਨਾ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਦਵਾਈ ਦਵਾ ਕੇ ਲਿਆਊਂ, ਨਾਲੇ ਤੈਨੂੰ ਛੱਡ ਕੇ ਆਊਂ।
ਪਈ ਆ। ਛੱਡ ਕੇ ਆਈ ਇਹਨੂੰ ਦੋ ਚਾਰ ਦਿਨ, ਹੋਰ ਦਵਾਈ ਦਵਾ ਕੇ ਨਾ।
ਹੋਰ ਆ ਦੇਖ ਕਿਵੇਂ ਹੱਥ ਪੈਰ 'ਚ ਫੱਟੇ ਪਏ ਠੰਡੇ, ਸਾਰਾ ਦਿਨ ਤੱਤੇ ਠੰਡੇ ਝੱਤ ਮਾਰੀ ਜਾਂਦੀ ਆ।
ਭੂਆ ਮੇਰੀ ਗੱਲ ਸੁਣੋ, ਤੁਸੀਂ ਤਾਂ ਮੈਨੂੰ ਦੋ ਦਿਨ ਛੱਡਿਆ ਹੋਗੇ, ਮੈਨੂੰ ਪਤਾ ਮਗਰੋਂ ਮੰਮੀ ਦਾ ਔਖਾ ਹੋ ਜੂ ਕੰਮ ਦਾ।
ਉਹ ਕੋਈ ਨੀ ਮੰਮੀ ਕੀ ਔਖਾ ਹੁੰਦਾਗਾ, ਜਦੋਂ ਤੂੰ ਨੀ ਸੀ ਆਈ ਉਦੋਂ ਕੀ ਮੰਮੀ ਕਿਵੇਂ ਕਰ ਦਿੰਦੀ ਸੀ?
ਕੋਈ ਨੀ, ਆਈ ਰੰਗ ਲੈ ਜੂ ਰਲ ਮਿਲ ਕੇ।
ਹੁਣ ਮੈਨੂੰ ਆਇਆ ਵੀ ਚੱਲ ਹੁਣ ਮੰਮੀ ਨੂੰ ਸੁੱਖ ਪਿਆ ਹੋਇਆਗਾ ਵੀ ਚੱਲ ਮੇਰੇ
ਆਪੇ ਕਰੀ ਜਾਊਗੀ ਮੰਮੀ।
ਕੋਈ ਨੀ ਪੁੱਤ,
ਸਿਰ ਤੇ ਬੈਠੀ ਆ।
ਕੋਈ ਨੀ, ਕਿਤੇ ਦੁੱਖ ਦੇ ਸੁੱਖ ਦੇ ਵੀ ਕਰਨਾ ਚਾਹੀਦਾ, ਫਿਰ ਮੰਮੀ ਕਰ ਲੂ ਤਾਂ ਮੰਮੀ ਕੀ ਘੱਟ ਲੂ।
ਫਿਰ ਜੇ ਤੂੰ ਬਾਹਲੀ ਹੋ ਗਈ ਫੇਰ ਵੀ ਮੈਂ ਕਰੂੰਗੀ।
ਮੰਮੀ ਜਦ ਤੁਸੀਂ ਕਹੀ ਜਾਂਦੇ ਆ ਰਾਮਪੁਰੇ ਵਾਲਾ ਡਾਕਟਰ ਵਧੀਆ ਗਾ, ਤੇ ਉਹ ਤੋਂ ਚੱਲ ਦਵਾਈ ਲੈ ਕੇ ਦੇਖ ਲੈਂਦੇ ਆ, ਜੇ ਨਾ ਆਰਾਮ ਆਇਆ ਫੇਰ ਭੂਆ ਨੂੰ ਮੈਂ ਕਹਿ ਦੂੰ, ਭੂਆ ਮੈਨੂੰ ਛੱਡਿਆ।
ਚੱਲ ਇਹਨੂੰ ਫਿਰ ਅੱਡੇ ਵਾਲੇ ਦੇ ਲੈ ਜੀ।
ਹਾਂ, ਉਦੋਂ ਲੈ ਜਾਓ ਫਿਰ।
ਉਸੇ ਦੇ ਦਵਾ ਕੇ ਲਿਆਉਂ ਦਵਾਈ, ਨਾਲ ਦੋ ਦਿਨ ਕਰੀ ਰੈਸਟ।
ਆਹੋ,
ਹੁਣ ਆ ਤੱਤੇ ਠੰਡੇ ਝੱਤ 'ਚ ਪਾਣੀ ਨੀ ਪਾਉਣਾ ਵਾਧੂ,
ਹੋਰ ਕੀ ਆ। ਨਹੀਂ ਨਹੀਂ, ਹੁਣ ਨਹੀਂ ਮੈਂ ਪਾਣੀ ਹੱਥ ਪਾਉਂਦੀ।
ਹੋਰ ਛੱਡ ਖੜਾ ਹੁਣ ਦੋ ਚਾਰ ਦਿਨ ਲੀੜੇ ਲੂੜੇ ਧੋਣ ਦੇ ਨਹੀਂ।
ਐਵੇਂ ਹੱਥ ਮਾਰੀ ਜਾਂਦੀ, ਹਟਦੀ ਨੀ ਗੀ। ਤੜਕੇ ਉੱਠ ਕੇ ਜੋਂ ਲੱਗਦੀ ਆ, ਹਟਦੀ ਨੀ, ਤੜਕੇ ਹੀ ਲੱਗ ਜਾਂਦੀ ਆ ਲੀੜੇ ਜੇ ਧੋਣ,
ਹੋਰ ਆ ਲੈ ਜਾ ਭਾਂਡੇ।
ਸਵੇਰੇ ਹੀ ਲੱਗ ਜਾਂਦੀ ਆ ਉੱਠਣ ਸਾਰ ਕੰਮ ਕਰਨ।
ਹੋਰ ਮਾਂ ਨੂੰ ਹੀ ਲੱਗਦੇ ਹੱਥ ਹੁਣ
ਵੀਰਪਾਲ, ਆਈ ਮੇਰੇ ਨਾਲ।
ਆਉਣੀ ਆ।
ਤੇਰੇ ਨਾਲ ਇਹਨੇ ਕੀ ਕਰਨਾ ਹੋਣਾ ਹੈ?
ਬਸ।
ਕੀ ਕਹਿੰਦੀ ਹੈ ਹੁਣ?
ਦੇਖ ਇਹਨੂੰ ਵੀ ਨੀ ਬੈਠਣ ਦਿੰਦੀ।
ਹਾਂ, ਨਹੀਂ ਕੁਛ ਨੀ ਭੂਆ,
ਕੀ ਗੱਲਾਂ ਕਰਦੀਆਂ ਫੁਸਰ ਫੁਸਰ ਜੇ?
ਨਹੀਂ।
ਐਂ ਕਹਿੰਦੀ ਆ ਵੀ ਆ ਜੂਗੀ ਮੇਰੇ ਕੋਲੇ ਉਧਰ, ਅਸੀਂ ਚੱਲ ਕੋਈ ਕੰਮ ਕੀਤਾ ਕਰ ਲਾਂਗੇ ਰਲ ਮਿਲ ਕੇ।
ਹੂੰ,
ਕੰਮ ਕਿਹੜਾ ਤੇ ਮੈਨੂੰ ਪਤਾ ਤੈਨੂੰ ਕੰਮ ਕਹਿਣਾ, ਉਹਨੇ ਕੁਛ ਨੀ ਕਰਨਾ, ਐਵੇਂ ਮਾਰੀ ਜਾਂਦੀ ਆ ਮੈਂ ਮੈਂ ਦੇਖੀ ਜਾਂਦੀ ਆ ਰੋਜ਼।
ਅੱਜ ਦਾਲ ਦੂਲ ਕਾਈ ਕਰੇਂਗੀ?
ਦੇਖਦੀ ਆ, ਮੈਂ ਤਾਂ ਐਂ ਕਹਿੰਦੀ ਸੀ ਗਾਜਰਾਂ ਮਟਰ ਪਿਆ।
ਗਾਜਰਾਂ ਮਟਰ ਧਰਨੇ, ਗਾਜਰਾਂ ਮੈਂ ਆਂਦੀ ਸੀ ਮੂੰਗੀ ਧਰ ਲੈਂਦੀ, ਪਤਲੀ ਜੀ ਖੰਘ ਚ ਖਾਣ ਜਾ ਵਾਲਾ ਹੋਇਆ ਪਿਆ ਤੈਨੂੰ।
ਹਾਂ ਚੱਲ ਮੂੰਗੀ ਧਰ ਲੈਣੇ, ਮੂੰਗੀ ਭੂਆ ਦੀ ਧਰ ਲਈ ਹੈ ਨਾ।
ਹਾਂ ਚੱਲ ਕੋਈ ਨੀ ਜੀ।
ਮੈਂ ਕਿਹਾ ਇਹਨੂੰ ਖੰਘ ਜੀ ਵਾਲੀ ਹੋਈ ਪਈ ਆ ਹਨਾ,
ਹਾਂ
ਹੋਰ ਚੱਲ ਦੇਖਦੇ ਆ, ਮੈਂ ਮੂੰਗੀ ਧਰ ਦਿੰਦੀ ਆ, ਐਂ ਕਰਦੀ ਆ ਮੰਮੀ ਫਿਰ ਚੁੱਲ੍ਹੇ 'ਚ ਅੱਗ ਉਹ ਕਰ ਦਿੰਦੀ ਆ, ਗੋਹੇ ਲਾ ਦਿੰਦੀ ਆ ਤੇ ਮੂੰਗੀ ਪਾ ਕੇ ਧਰ
ਚੁੱਲ੍ਹੇ ਤੇ ਧਰ ਲਾਂਗੇ।
ਪਹਿਲਾਂ ਇਹਨੇ ਡੰਗਰ ਬੰਨਣੇ ਆ, ਹਜੇ ਇਹਨੇ
ਦਿੰਦੀ ਆ।
ਮੈਂ ਧਰ ਦੂੰ,
ਕੂੜਾ ਸੁੱਟਣਾ, ਸੌ ਕੰਮ ਪਿਆ।
ਹੈ।
ਮੈਂ ਧਰ ਦਿੰਨੀ ਆ ਰਿੱਝਣੀ ਦਾਲ।
ਚੱਲ ਮੈਂ ਪ੍ਰੀਤ ਨੂੰ ਕਹਿ ਦਿੰਦੀ ਆ, ਉਹ ਧਰ ਦੂਗੀ,
ਉਹਨੂੰ ਕਹਿ ਦੇ ਤੂੰ ਕਿਉਂ ਧਰਨੀ ਆ, ਉਹ ਕਾਹਦੇ
ਹਾਂ
ਉਹ ਧਰ ਦੂਗੀ।
ਖਾਤਰ ਆ, ਉਹਨੂੰ ਕਹਿ ਤੂੰ ਧਰੂਗੀ ਆਪੇ।
ਚੱਲ ਮੈਂ ਕਹਿੰਦੀ ਆ ਧਰ ਦੂ।
ਹਾਂ, ਜਾਂ ਕਹੀ ਦੇ ਫਿਰ ਆ ਲੈ ਜਾ ਲੈ ਪਨੀਰੀ ਜੀ, ਹੋਰ ਦੋਨੇ ਨਾਟਕਾਂ ਲੈ ਜਾ।
ਆ ਵੀ ਲੈ ਜਾ, ਨਾਲ ਹੀ ਲੈ ਜਾ ਚੱਕ ਕੇ।
ਲਿਆ।
ਇਹ ਤਾਂ ਕਾਨੂੰਨ ਦੇ ਲਕਾਉਂਦੀ ਆ ਤੇ ਬਿਮਾਰ ਵੀ ਨਹੀਂ ਟਿਕਦੀ।
ਹੋਰ ਉਹ ਨੀ ਕੰਮ ਕਰਦੀ, ਘੱਟ ਕਰਦੀ ਆੜਾ ਕੰਮ।
ਉਹ ਤਾਂ ਹੁਣ ਇਹਨੂੰ ਸੱਦ ਕੇ ਲੈ ਗਈ, ਪਤਾ ਨੀ ਕੀ ਆਖੂਗੀ।
ਕਾ ਆਖੂਗੀ, ਕੀ ਕਹੂਗੀ, ਕੰਮ ਕਰ, ਹੋਰ ਕੀ ਕਹਿਣਾ।
ਹਾਂ,
ਤੂੰ ਕਹਿੰਦੀ ਉਹ ਆ ਨਿਆਣੀ, ਨਿਆਣੀ ਕਿਹੜੇ ਪਾਸੇ ਆ ਉਹ?
ਫਿਰ ਹੁਣ ਅਮਨ ਹਾਂ ਕੀ ਕਰਾਂ ਅਮਨ, ਆਂਦੇ ਹੁੰਦੇ ਆ ਚੋਰ ਦੀ ਮਾਂ ਕੋਠੀ 'ਚ ਮੂੰਹ।
ਫੋਨ ਦਾ ਤਾਂ ਉਹਨੂੰ ਪਤਾ ਗਾ, ਕੰਮ ਦਾ ਉਹਨੂੰ ਪਤਾ ਨਹੀਂ ਹੈ।
ਹੁਣ ਜਿਹੜਾ ਜਵਾਕ ਬਾਹਰ ਬੈਠਿਆ ਫਿਰ ਮੈਨੂੰ ਤਾਂ ਕਿਸੇ ਲੋਟ ਰੱਖਣੀਆਂ ਹੀ ਪੈਣਗੀਆਂ।
ਤੇ ਫੇਰ ਫਿਰ ਵੀਰਪਾਲ ਵੀ ਤਾਂ ਕਰੀ ਜਾਂਦੀ ਆ, ਤੂੰ ਮਾੜਾ ਮੋਟਾ ਤਾਂ ਕਹੀ ਸਕਦੀ ਆ।
ਹੁਣ ਟੋਕਦੀ ਤਾਂ ਮੈਂ ਸਾਰਾ ਦਿਨ ਹੀ ਰਹਿੰਦੀ ਆ ਵੀ ਭਾਈ ਕਰ ਲੈ ਜੇ ਜਿਹਾ ਕਰਦੀ ਆ ਠੀਕ ਆ। ਵੀਰਪਾਲ ਕਹਿੰਦੀ ਆ ਮੰਮੀ ਵਾਲਾ ਮੱਥਾ ਨਾ ਮਾਰਿਆ ਕਰ ਇਹਦੇ ਨਾਲ।
ਕੱਲਾ ਵੀਰਪਾਲ ਦੇ ਸਿਰ ਤੇ ਕੰਮ ਸਿੱਟ ਰੱਖਿਆ, ਸਾਰਾ ਦਿਨ ਉਹ ਲੱਗੀ ਰਹਿੰਦੀ ਆ, ਉਹ ਤਾਂ ਬਿਮਾਰ ਆ।
ਹੋਰ ਬਸ ਇਹਨੂੰ ਤਾਂ ਮੈਂ ਮਹੀਨਾ ਵੀਹ ਦਿਨ ਇਹਨੂੰ ਤਾਂ ਤੋਰਦੀ ਆ ਬਾਹਰ ਹੀ ਨਿਮੇੜ ਦੂ ਕੰਮ।
ਪਤਾ ਨਹੀਂ ਆ ਭੂਆ ਜੀ ਕਦੋਂ ਨਿਕਲੂਗੀ, ਦੋ ਦਿਨ ਹੋ ਗਏ ਆਈ ਨੂੰ, ਆਈ ਨੀ ਵੀ ਹੁਣ ਵਗ ਜਾ। ਵੀ ਦੱਸ ਇਹਨੂੰ ਘਰੇ ਕੋਈ ਪੁੱਛਦਾ ਹੀ ਨਹੀਂ ਹੈਗਾ, ਇੱਥੇ ਡੇਰੇ ਲਾ ਕੇ ਬਹਿ ਗਈ, ਆਰਡਰ ਮਾਰਦੀਆਂ ਨੇ ਐਂ ਕਰ ਬਾਹ ਕਰ, ਜਿਵੇਂ ਕਿ ਇਹਦੇ ਘਰੇ ਬਾਹਰ ਹੀ ਸੁਣਦੇ ਹੁੰਦੇ ਨੇਗੇ। ਆ ਮੰਮੀ ਜੀ ਵੀ ਜਮਾ ਨੀ ਕੁਛ ਕਹਿੰਦੀ। ਲੈ ਆ ਗਈ ਮੰਮੀ।
ਨਾ ਹਾਏ ਬੈਠੀ ਅੰਦਰ ਉਹਦੇ ਵੀਰਪਾਲ ਨੇ ਤਾਂ ਤੇਰੀ ਗੁੱਤ ਪੱਟੀ ਕਿ ਨਾ ਪੱਟੀ, ਤੇ ਹੁਣ ਤੇਰੀ ਭੂਆ ਤੇਰੀ ਗੁੱਤ ਨਹੀਂ ਛੱਡਦੀ ਪੱਟੇ ਨੂੰ।
ਹਾਂ, ਕਿਉਂ ਮੰਮੀ, ਮੇਰੀ ਗੁੱਤ ਕਾਹਤੋਂ ਪੱਟੂਗੀ ਭੂਆ? ਮੈਂ ਕੀ ਕਰਤਾ ਭੂਆ ਦਾ?
ਤੇ ਤੂੰ ਮਾੜਾ ਮੋਟਾ ਉਹਦੇ ਸਾਹਮਣੇ ਕੋਈ ਕੰਮ ਨੂੰ ਹੱਥ ਪਾ ਲੈ।
ਮੇਰੀ ਗੱਲ ਸੁਣ ਲੈ ਮੰਮੀ, ਬਹੁਤ ਦਿਨ ਹੋ ਗਏ, ਠੀਕ ਆ, ਮੈਂ ਇੱਥੇ ਰਹਿੰਦੀ ਨੂੰ ਭੂਆ ਨੂੰ, ਉਹਨੂੰ ਕਹਿ ਹੁਣ ਆਪਦਾ ਘਰੇ ਜਾਵੇ।
ਮੈਂ ਨਹੀਂ ਕਹਿ ਸਕਦੀ, ਉਹਦੇ ਜ਼ਮੀਨ ਲੱਗੀ ਹੋਈ ਆ ਸੱਤ ਕਿੱਲੇ ਨਾ ਕਹੇ ਆਂਦੀ ਉਹਨੂੰ ਵਗ ਜੇ ਇੱਥੋਂ।
ਕਿਉਂ? ਫਿਰ ਉਹ ਆਪਦੀ ਜ਼ਮੀਨ 'ਚ ਜਾ ਕੇ ਬੈਠੇ, ਸਾਡੇ ਘਰੇ ਬਹਿ ਕੇ ਸਾਡੇ ਦੇ ਕਾਹਤੋਂ ਰੋਹ ਮਾਰਦੀ ਹੈ?
ਮਾਰੇ ਨਾ ਰੋਬ, ਤੂੰ ਗੱਲਾਂ ਕਿਹੜੀਆਂ ਕਰਦੀ ਐ? ਮੇਰੀ ਗੱਲ ਸੁਣ ਲੈ ਕੁੜੀਏ, ਗੱਲ ਨਾ ਦਿਮਾਗ 'ਚ ਪਾ ਲੈ, ਉਹ ਇਸ ਘਰ ਦੀ ਕੁੜੀ ਐ। ਹਾਂ ਅੱਜ ਤਾਂ ਲਫ਼ਜ਼ ਕੱਢਤਾ, ਜੇ ਇਦੂ ਬਾਅਦ ਕੱਢਤਾ ਨਾ ਤੇਰੀ ਜੀਭ ਖਿੱਚ ਦੂੰ ਮੈਂ।
ਮੰਮੀ ਜੀ, ਇਹ ਵੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ, ਜੇ ਉਹ ਇਸ ਘਰ ਦੀ ਧੀ ਹੈ ਤਾਂ ਮੈਂ ਵੀ ਇਸ ਘਰ ਦੀ ਨੂੰਹ ਆ।
ਫਿਰ ਨੂੰਹ ਬਣ ਕੇ ਰਹਿ।
ਰੋਟੀ ਤੁਹਾਨੂੰ ਉਹਨਾਂ ਨੇ ਨਹੀਂ ਦੇਣੀ, ਰੋਟੀ ਤੁਹਾਨੂੰ ਮੈਂ ਦੇਣੀ ਆ।
ਰੋਟੀ ਤਾਂ ਦੇਖੀ ਜਾਊ ਕਿਹਨੇ ਦੇਣੀ ਐ ਰੋਟੀ। ਰੋਟੀ ਦੀ ਤਾਂ ਮੈਨੂੰ ਆਸ ਹੈ ਨਹੀਂ ਤੇਰੇ ਤੋਂ ਵੀ ਮੈਨੂੰ ਤੂੰ ਰੋਟੀ ਦੇ ਦੇਂਗੀ। ਰੋਟੀ ਦੀ ਕੋਈ ਮੈਨੂੰ ਤੇਰੇ ਕੰਨੋਂ ਝਾਕ ਨਹੀਂ। ਮੈਂ ਤੈਨੂੰ ਸਮਝਾਉਣੀ ਆ, ਬੰਦਿਆਂ ਵਾਂਗੂ ਗੱਲ ਸਮਝ ਲੈ, ਮਾੜਾ ਮੋਟਾ ਕੰਮ ਕਰਨ ਲੱਗ ਜਾ ਕਰ। ਤੇ ਜੇ ਉਹਨੇ ਤੇਰੀ ਗੁੱਤ 'ਚ ਹੱਥ ਪਾ ਲਿਆ ਨਾ, ਮੈਨੂੰ ਨਾ ਆਖੀ ਵੀ ਮੇਰੀ ਭੂਆ ਨੇ ਮੇਰੀ ਗੁੱਤ ਪੱਟਤੀ। ਵੀਰਪਾਲ ਨੂੰ ਤਾਂ ਮੈਂ ਝਿੜਕਦੀ ਸੀ, ਉਹਨੂੰ ਤਾਂ ਮੈਂ ਕੁਛ ਕਹਿਣ ਜੋਗਰੀ ਨਹੀਂ।
ਆਏ ਫਿਰ ਮੰਮੀ ਮੇਰੀ ਗੁੱਤ ਨੂੰ ਹੱਥ ਨਹੀਂ ਪਾ ਸਕਦੀ, ਘੱਟ ਮੈਂ ਵੀ ਨਹੀਂ ਹੈਗੀ ਕਿਸੇ ਨਾਲੋਂ ਫਿਰ ਜੋ ਮੇਰੀ ਗੁੱਤ ਫੜੂਗੀ।
ਉਹਨੇ ਬਾਹਰ ਮਾਰਨੀ ਹੈ ਚੱਕ ਕੇ।
ਆਏ ਕਿਵੇਂ ਮਾਰੂ? ਮੈਂ ਇਸ ਘਰ ਦੇ ਵਿੱਚ ਬਹਿ ਕੇ ਆਈ ਹਾਂ, ਨਿਕਲ ਕੇ ਥੋੜੀ ਆਈ ਹਾਂ।
ਬਿਸ਼ੱਕ ਵਿਆਹ ਕੇ
ਜੇ ਮੈਨੂੰ ਘਰੋਂ ਬਾਹਰ ਕੱਢ ਦੂਗੀ।
ਕੱਢ ਸਕਦੀ ਹੈ, ਉਹ ਇਸ ਘਰ ਦੀ ਧੀ ਹੈ। ਜਿੰਨਾ ਕੁ ਹੱਕ ਤੁਹਾਡਾ ਨਾ ਉਦੋਂ ਬਾਹਰ ਉਹਦਾ ਹੈ।
ਬਸ ਕਰ ਮੰਮੀ ਜੀ, ਪਤਾ ਹੀ ਹੈ ਮੈਨੂੰ, ਮੈਨੂੰ ਤੁਹਾਡੇ ਬਾਰੇ ਪਹਿਲਾਂ ਹੀ ਪਤਾ ਸੀਗਾ।
ਕੀ ਪਤਾ ਸੀ ਮੇਰੇ ਬਾਰੇ ਤੈਨੂੰ? ਜੇ ਤੈਨੂੰ ਕੰਮ ਦਾ ਕਹਦਾ ਤਾਂ ਕਿੱਥੋਂ ਤੱਕਰ ਜਾਨੀ ਆ? ਉਹ ਕਿਹੜੇ ਵੇਲੇ ਦੀ ਬਿਮਾਰ ਹੈ, ਤਿੰਨ ਚਾਰ ਦਿਨ ਹੋ ਗਏ ਉਹਨੂੰ ਬਿਮਾਰ ਨੂੰ, ਸਾਰਾ ਕੰਮ ਕਰਦੀ ਫਿਰਦੀ ਹੈ। ਹਜੇ ਤੂੰ ਉੱਥੇ ਚਾਹ ਪੀਂਦੀ ਨਾ, ਉਹਨੂੰ ਉਠਾ ਕੇ ਲਿਆਈ ਹੈ, ਭਾਂਡੇ ਫੜਾ ਤੇ ਤੈਨੂੰ।
ਕਿੱਡੀ ਕੁ ਗੱਲ ਹੋ ਗਈ ਜੇ ਮੈਂ ਉਠਾ ਕੇ ਲਿਆ।
ਭਾਈ ਮੈਨੂੰ ਉੱਚੀ ਆਵਾਜ਼ 'ਚ ਨਾ ਬੁਲਾਈ ਤੇ ਦਾਜ ਦੀ ਤੈਨੂੰ ਹੋਊਗਾ, ਮੈਨੂੰ ਕੋਈ ਤੇਰੇ ਦਾਜ ਦਾ ਲਾਲਚ ਨਹੀਂ। ਮੱਤ ਤਾਂ ਮੇਰੀ ਮਾਰੀ ਗਈ ਜਿਹੜੇ ਮੈਂ ਦਾਜ ਮੰਗ ਲਿਆ। ਦਾਜ ਤਾਂ ਤੈਂ ਵਰਤਣਾ, ਮੈਂ ਨਹੀਂ ਵਰਤਣਾ। ਆਪਦਾ ਤੈਨੂੰ ਮੈਂ ਹੁਣ ਸਮਝਾਤਾ ਬੰਦਿਆਂ ਨੂੰ, ਆਪਦਾ ਜਿੰਨੇ ਦਿਨ ਤੇਰੀ ਭੂਆ ਹੈ, ਉਹਨੂੰ ਕੰਨ 'ਚ ਸਹੀ ਨਾ ਹੋਣ ਦਿਓ ਵੀ ਹਾਂ ਮੈਂ ਕੰਮ ਨਹੀਂ ਕਰਦੀ, ਉਹਨੇ ਦਿਨ ਤਾਂ ਤੈਨੂੰ ਕਰਨਾ ਪਊਗਾ।
ਅੱਜ ਤਾਂ ਮੰਮੀ ਜੀ ਤੁਹਾਨੂੰ ਦਾਜ ਦਿਸ ਗਿਆ ਆ ਕਿ ਦਾਜ ਦਾ ਨਾ ਮੈਨੂੰ ਸੁਣਾ। ਉਹ ਤਾਂ ਤੁਸੀਂ ਕਹਿੰਦੇ ਸੀ ਸਾਨੂੰ ਤਾਂ ਕਾਸੇ ਦੀ ਲੋੜ ਨਹੀਂ, ਸਾਨੂੰ ਤਾਂ ਦਾਜ ਦੇ ਦਿਓ, ਸਾਨੂੰ ਤਾਂ ਕੁੜੀ ਸਾਡੀ ਵਿਹਲੀ ਬਹਿ ਕੇ ਖਾਊਗੀ, ਸਾਡੇ ਤਾਂ ਕੰਮ ਵਾਲੀਆਂ ਲੱਗੀਆਂ ਹੋਈਆਂ ਨੇ। ਇਹ ਨਹੀਂ ਨਾ ਪਤਾ ਸੀ ਵੀ ਇੱਥੇ ਮੈਂ ਹੀ ਨੌਕਰਾਣੀ ਬਣ ਜੂੰਗੀ ਆ ਕੇ।
ਤੂੰ ਕੀ ਕਰਤਾ? ਪੁੱਤ ਮੇਰਾ ਪੀਆਰ ਹੈ ਅਮਰੀਕਾ ਦਾ, ਕੋਈ ਐ ਨਹੀਂ ਉਹ ਵੀ ਇੱਥੇ ਬੈਠਾ ਤਾਂ ਦਾਜ ਦਿੱਤਾ।
ਫਿਰ ਮੈਂ ਵੀ ਕਿਸੇ ਨਾਲੋਂ ਘੱਟ ਨਹੀਂ।
ਘੱਟ ਨਹੀਂ ਤਾਂ ਫਿਰ ਨਹੀਂ ਘੱਟ ਨਾ ਹੋ, ਉਹਨੇ ਦਿਨ ਤਾਂ ਤੈਨੂੰ ਕਰਨਾ ਪਊ ਜਿੰਨੇ ਦਿਨ ਤੇਰੀ ਭੂਆ। ਬਾਅਦ ਦੇਖਾਂਗੇ ਕੀ ਬਣਦਾ।
ਗੱਲਾਂ ਤਾਂ ਤੁਸੀਂ ਮੈਨੂੰ ਸੁਣਾਉਣ ਲੱਗੇ, ਦਸ ਵਾਰ ਤੁਹਾਨੂੰ ਦਵਾਈ ਨੂੰ ਕਹਤਾ, ਦਵਾਈ ਤਾਂ ਤੁਸੀਂ ਮੈਨੂੰ ਲੈ ਕੇ ਨਹੀਂ ਆਈ। ਜੇ ਮੈਂ ਉਹਨੂੰ ਦੱਸਤਾ ਫੇਰ ਤੁਹਾਡੇ ਨਾਲ ਕੀ ਬਣੇ?
ਕਿਹਨੂੰ ਦੱਸ ਹੀ ਦੇ ਤੂੰ ਉਹਨੂੰ। ਉਦੋਂ ਤਾਂ ਮੈਂ ਪੜਦੇ ਰੱਖਦੀ, ਉਹਦਾ ਫੋਨ ਆ ਕੇ ਹਟਿਆ, ਮੈਨੂੰ ਪੁੱਛ ਕੇ ਹਟਿਆ ਘਰੇ ਠੀਕ ਆ? ਮੈਂ ਮੈਂ ਕਿਹਾ ਭਾਈ ਠੀਕ ਠਾਕ ਆ। ਹੁਣ ਮੈਂ ਉਹਨੂੰ ਕੀ ਦੱਸਾਂ ਵੀ ਆਹ ਕੁਛ ਹੋਈ ਜਾਂਦਾ, ਵੀ ਉਹਦਾ ਜਵਾਕ ਪਰਦੇਸਾਂ 'ਚ ਬੈਠੇ, ਉਹਨਾਂ ਨੂੰ ਤਾਂ ਨਾ ਕਲਪਨਾ ਹੋਵੇ।
ਫਿਰ ਮੇਰਾ ਬੰਦਾ ਮੈਂ ਉਹਨੂੰ ਦੱਸੂਗੀ ਜਦੋਂ ਤੁਸੀਂ ਮੇਰੇ ਪੁੱਛ ਦੱਸ ਤਾਂ ਕਰਦੇ ਨਹੀਂ। ਜੇ ਮੈਂ
ਬੰਦਾ ਤੂੰ ਮਗਰੋਂ ਲੈ ਕੇ ਆਈ ਆ, ਪੁੱਤ ਤਾਂ ਮੇਰਾ ਹੀ ਸੀ।
ਮਾਂ ਜੀ, ਤੁਹਾਡਾ ਪੁੱਤ ਜ਼ਰੂਰ ਸੀ, ਪਰ ਉਹ ਬੰਦਾ ਹੁਣ ਮੇਰਾ, ਤੁਹਾਡਾ ਪੁੱਤ ਕਿਸੇ ਟਾਈਮ ਸੀਗਾ, ਹੁਣ ਨਹੀਂ ਹੈਗਾ।
ਸੀਗਾ ਕਿਸੇ ਟਾਈਮ, ਉਹ ਤਾਂ ਰਹੂ ਤਾਂ ਮੇਰਾ ਪੁੱਤ ਹੀ।
ਚੱਲ ਠੀਕ ਆ ਮਾਂ, ਤੂੰ ਤਾਂ ਮੈਨੂੰ ਲੱਗੀ ਬੋਲਣ, ਉਹਨਾਂ ਨੂੰ ਨਾ ਕੁਛ ਕਿਹੋ ਤੁਸੀਂ।
ਹਾਂ। ਕਿ ਉਹਨੂੰ ਮੈਂ ਕੀ ਕਹਾਂ? ਮੈਂ ਨਹੀਂ ਉਹਨੂੰ ਕੁਛ ਕਹਿੰਦੀ, ਮੈਂ ਅੱਜ ਤੱਕ ਨਾ ਉਹਨੂੰ ਕਿਸੇ ਗੱਲ ਦਾ ਜਵਾਬ ਦਿੱਤਾ, ਨਾ ਮੈਂ ਜਿਉਂਦੀ ਜਿਉਂਦੀ ਦੇਵਾਂ।
ਚੱਲ ਠੀਕ ਆ, ਸਾਨੂੰ ਪਤਾ ਹੁਣ ਤੈਨੂੰ ਆਪਦੀ ਨਣਦ ਪਿਆਰੀ ਹੋਗੀ।
ਮੈਨੂੰ ਨਣਦ ਬਹੁਤ ਪਿਆਰੀ ਆ।
ਚੱਲ ਮੰਮੀ, ਮੇਰੇ ਤੋਂ ਨਹੀਂ ਬਕਵਾਸ ਵੱਜਦੀ ਹੈਗੀ।
ਹਾਂ, ਵੱਜਦੀ ਨਹੀਂ, ਇਹ ਤਾਂ ਨੌ ਦਸ ਕੰਮ ਕਰਦਾ ਜਿਹੜਾ ਤੈਨੂੰ ਆਖਿਆ। ਕੰਮ ਵੇਲੇ ਤਾਂ ਸੱਪ ਲੜ ਜਾਂਦਾ, ਜੇ ਵੱਡੀ ਦੇ ਕੰਮ ਨਾ ਕਰਨਾ ਪਾਈ ਜੇ, ਬਸ ਬੈਠੀ ਨੂੰ ਪੂਜੀ ਚੱਲੋ ਇਹਨੂੰ। ਕਿੰਨਾ ਕੁ ਚਿਰ ਪੂਜੂਗੀ ਉਹ ਵੱਡੀ? ਉਹਦਾ ਬੰਦਾ ਵੀ ਬਾਹਰ ਪੈਸਾ ਧੇਲਾ ਕਮਾਉਂਦਾ, ਉਹ ਕਿਹੜਾ ਫ੍ਰੀ ਖਾਂਦੀ ਹੈ? ਜਾਂ ਤਾਂ ਐ ਹੋਵੇ ਭਾਈ ਹਾਂ ਉਹ ਤਾਂ ਫ੍ਰੀ ਖਾਂਦੀ ਹੈ, ਉਹ ਤਾਂ ਖਾਨੀ ਕਿਹੜੀ ਸ਼ਰਮ ਨੂੰ ਲੱਗੀ ਰਹਿੰਦੀ ਹੈ। ਚੱਲ ਦੇਖਾਂ ਕਿੱਥੇ ਉਹਨੂੰ ਵੀ ਨਾ ਸੁਣ।